ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਸਾਡੀ ਖੇਤੀ ਮਨਦੀਪ ਦੇ ਨਾਲ, ਤੇ ਹਰ ਵਾਰ ਅਸੀਂ ਤੁਹਾਨੂੰ ਵੱਖ-ਵੱਖ ਜਗ੍ਹਾ ਤੇ ਲੈ ਕੇ ਜਾਂਦੇ ਹਾਂ ਕੁਝ ਖੇਤੀ ਦੇ ਬਾਰੇ ਵਿੱਚ ਜਾਣਕਾਰੀ ਦੇਣ ਲਈ। ਤੇ ਅੱਜ ਅਸੀਂ ਆਏ ਹਾਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਰੇਸ਼ਮ ਦੇ ਕੀੜਿਆਂ ਦੇ ਲਈ। ਤੇ ਇੱਥੇ ਕੁਝ ਸਵੈ ਰੋਜ਼ਗਾਰ ਸਹਾਇਤਾ ਸਮੂਹ ਤੇ ਜੰਗਲਾਤ ਵਿਭਾਗ ਦੇ ਮੈਂਬਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਰੇਸ਼ਮ ਦੇ ਕੀੜਿਆਂ ਦਾ ਪਾਲਣ ਪੋਸ਼ਣ, ਉਹਨਾਂ ਦੀ ਦੇਖਭਾਲ ਕਿਵੇਂ ਕੀਤੀ ਜਾਂਦੀ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਹੁਣ ਅਸੀਂ ਗੱਲਬਾਤ ਕਰਾਂਗੇ ਪ੍ਰੇਮ ਚੰਦ ਜੀ ਦੇ ਨਾਲ, ਜੋ ਸਾਨੂੰ ਜਾਣਕਾਰੀ ਦੇਣਗੇ ਕਿ ਰੇਸ਼ਮ ਦੇ ਕੀੜਿਆਂ ਦੇ ਬਾਰੇ ਵਿੱਚ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਸਾਡੇ ਪ੍ਰੋਗਰਾਮ ਦੇ ਵਿੱਚ। ਸਰ, ਸਭ ਤੋਂ ਪਹਿਲਾਂ ਇਹ ਦੱਸੋ ਕਿ ਰੇਸ਼ਮ ਦੇ ਕੀੜੇ ਦੀ ਸਟਾਰਟਿੰਗ ਕਿੱਥੋਂ ਅਸੀਂ ਕਰਦੇ ਹਾਂ?
ਰੇਸ਼ਮ ਦੇ ਕੀੜੇ ਅਸੀਂ ਪਹਿਲੇ ਸੀਡ ਮੰਗਵਾਉਣਾ ਪੈਂਦਾ ਸਾਨੂੰ ਦੇਹਰਾਦੂਨ ਤੋਂ। ਉਹ ਮੰਗਵਾ ਕੇ ਅਤੇ ਸਾਨੂੰ CRC ਸਾਡੀ ਬਿਲਡਿੰਗ ਬਣੀ ਹੈ ਇੱਥੇ, ਉਹਦੇ ਵਿੱਚ ਰੱਖਣਾ ਪੈਂਦਾ। ਇਹ ਲਗਭਗ 10 ਕੁ ਦਿਨ ਦਾ ਇਹ ਟੈਨਿਓਰ ਹੁੰਦਾ ਇਹਦਾ, ਇਹ ਵਿੱਚ ਰੱਖਣਾ ਪੈਂਦਾ ਇਹਨਾਂ ਨੂੰ। ਉਸ ਤੋਂ ਬਾਅਦ ਫਿਰ ਕੀੜੇ ਦੀ ਹੈਚਿੰਗ ਹੁੰਦੀ ਆ। ਕੀੜੇ ਹੈਚ ਹੋਣ ਤੋਂ ਬਾਅਦ ਆਪਾਂ ਫਿਰ ਉਹਨਾਂ ਨੂੰ ਪੱਤਾ ਦੇ ਕੇ, ਮਲਬਰੀ ਲੀਫ ਦੇ ਕੇ ਅਤੇ ਉਹ ਕਰਨਾ ਹੁੰਦਾ।
ਪੱਤਾ ਮਤਲਬ ਕਿ ਉਹ ਖਾਂਦੇ ਆ ਪੱਤੇ, ਕਿਹੜੀ ਟਾਈਪ ਦੇ ਪੱਤੇ ਉਹ ਖਾਂਦੇ ਆ?
ਹਾਂ, ਇਹ ਮਲਬਰੀ ਦੀ ਵਰਾਇਟੀਆਂ ਹੈਗੀਆਂ, ਇਹਦੇ 'ਚ ਸਾਡੀ ਕਾਫੀ ਹੈਗੀਆਂ। S146 ਹੈਗੀ ਆ, TR10 ਹੈਗੀ ਆ, V1 ਹੈਗਾ। ਅਤੇ ਇਸ ਵਾਸਤੇ ਮਤਲਬ ਉਹ ਤਰ੍ਹਾਂ ਤਰ੍ਹਾਂ ਦੀ ਜਿਹੜੀਆਂ ਵਰਾਇਟੀਆਂ ਲੈ ਕੇ ਨਾ ਅਸੀਂ ਉਹਨਾਂ ਨੂੰ ਪੱਤਾ ਦਿੰਦੇ ਹਾਂ ਕੀੜਿਆਂ ਨੂੰ। ਅਤੇ ਉਹ ਫਿਰ ਇੱਕ ਮੋਲਟ ਨਿਕਲਦੀ ਹੈ, ਦੂਸਰੀ ਮੋਲਟ ਨਿਕਲਦੀ ਹੈ, ਦੋ ਮੋਲਟਾਂ ਨਿਕਲ ਕੇ ਨਾ ਉਹਨਾਂ ਨੂੰ ਫਿਰ ਅਵਸਥਾ ਦੇ ਵਿੱਚ ਆਉਂਦੇ ਨਾ, ਫਿਰ ਅਸੀਂ ਉਹੀ ਕੀੜੇ ਰੇਸ਼ਮ ਦੇ ਉਹਨਾਂ ਕਿਸਾਨਾਂ ਨੂੰ ਦਿੰਦੇ ਹਾਂ। ਕਿਸਾਨਾਂ ਨੂੰ ਦੇਣ ਤੋਂ ਬਾਅਦ ਮਤਲਬ ਵੀ ਉਹ ਉਹਦੀ ਪਾਲਣ ਪੋਸ਼ਣ ਕਰਦੇ ਨਾ ਅਤੇ ਕਕੂਨ ਤਿਆਰ ਕਰਦੇ ਆ ਉਹਦੇ ਤੋਂ।
ਤੇ ਜਿੱਦਾਂ ਤੁਸੀਂ ਗੱਲ ਕੀਤੀ ਕਿ ਕਿਸਾਨਾਂ ਨੂੰ ਤੁਸੀਂ ਇਹ ਉਪਲਬਧ ਕਰਾਉਂਦੇ ਹੋ, ਤੇ ਉਹਨਾਂ ਕੋਲੋਂ ਕੋਈ ਚਾਰਜਿਸ ਵਗੈਰਾ ਵੀ ਤੁਸੀਂ ਲੈਂਦੇ ਹੋ?
ਨਹੀਂ ਜੀ, ਚਾਰਜ ਅਸੀਂ ਕੋਈ ਨਹੀਂ ਲੈਂਦੇ। ਸੀਡ ਦੀ ਕੋਸਟ ਹੁੰਦੀ ਹੈ ਵੈਸੇ, ਲੈ ਕੇ ਲੈਂਦੇ ਨਹੀਂ ਅਸੀਂ, ਕਿਉਂਕਿ ਗਰੀਬ ਕਿਸਾਨ ਹੁੰਦੇ ਨਾ, ਇਸ ਵਾਸਤੇ ਉਹਨਾਂ ਨੂੰ ਆਪਾਂ ਸਹਾਇਤਾ ਦੇ ਤੌਰ 'ਤੇ ਜਿਹੜੇ ਨਾ ਉਹਨਾਂ ਨੂੰ ਸਪਲਾਈ ਕਰਨੇ ਆ ਆਪਾਂ ਰੇਸ਼ਮ ਦੇ ਕੀੜੇ, ਅਤੇ ਤਾਂ ਕਿ ਉਹਦੇ ਤੋਂ ਜਿਹੜੀ ਉਹਨਾਂ ਨੂੰ ਅਰਨਿੰਗ ਹੁੰਦੀ ਹੈ, ਜਿਹੜੀ ਕਮਾਈ ਹੁੰਦੀ ਹੈ, ਉਹ ਖੁਦ ਰੱਖ ਸਕਣ।
ਸਰਕਾਰ ਦਾ ਬਹੁਤ ਵਧੀਆ ਉਪਰਾਲਾ ਕਿ ਉਹਨਾਂ ਦੇ ਕੋਲੋਂ ਕੋਈ ਚਾਰਜਿਸ ਨਹੀਂ ਲਏ ਜਾਂਦੇ, ਮੁਫਤ ਦੇ ਵਿੱਚ ਉਹਨਾਂ ਨੂੰ ਇਹ ਫੈਸਿਲਿਟੀ ਅਵੇਲੇਬਲ ਕਰਾਈ ਜਾਂਦੀ, ਉਪਲਬਧ ਕਰਾਈ ਜਾਂਦੀ ਹੈ। ਤੇ ਸਰ, ਜੇ ਮੌਸਮ ਦੀ ਗੱਲ ਕਰੀਏ ਤਾਂ ਇਹਨਾਂ ਕੀੜਿਆਂ ਦੇ ਲਈ ਮੌਸਮ ਕਿਹੋ ਜਿਹਾ ਸਾਨੂੰ ਚਾਹੀਦਾ?
ਜਿਹੜਾ ਮੌਸਮ ਹੈ ਨਾ, ਉਹ ਤੋਂ 28 ਤੋਂ 30 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਹੋਣਾ ਚਾਹੀਦਾ ਰੇਸ਼ਮ ਦੇ ਕੀੜਿਆਂ ਲਈ। ਚਲੋ ਮੌਸਮ ਘੱਟ ਵੱਧ ਵੀ ਜਾਂਦਾ, ਟਾਈਮ ਜਿਹੜਾ ਉਹਨਾਂ ਟੈਂਪਰੇਚਰ ਘੱਟ ਵੱਧ, ਲੇਕਿਨ ਉਹਨਾਂ ਨੂੰ ਮੇਨਟੇਨ ਕਰਨਾ ਪੈਂਦਾ। ਜੇ ਸਾਨੂੰ ਜ਼ਿਆਦਾ ਠੰਡ ਦਾ ਸਮਾਂ ਹੋ ਜਾਵੇ ਤੇ ਫਿਰ ਸਾਨੂੰ ਹੀਟਰ ਵਗੈਰਾ ਲਗਾਉਣੇ ਪੈਂਦੇ ਨਾ, ਤੇ ਹੀਟਰ ਲਗਾ ਕੇ ਤੇ ਉਹਨਾਂ ਦਾ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ ਕੀੜਿਆਂ ਦਾ, ਤੇ ਫਿਰ ਉਹ ਉਸੇ ਅਵਸਥਾ ਦੇ ਵਿੱਚ ਜਿਹੜੇ ਨਾ ਉਹ ਪੱਤਾ ਖਾ ਸਕਦੇ ਨਾ, ਅਦਰਵਾਈਜ਼ ਉਹ ਪੱਤਾ ਨਹੀਂ ਖਾਂਦੇ।
ਤੇ ਇਹਨੂੰ ਆਪਾਂ ਸਾਲ ਦੇ ਕਿਹੜੇ ਮਹੀਨੇ ਵਿੱਚ ਸ਼ੁਰੂ ਕਰ ਸਕਦੇ ਹਾਂ?
ਇਹ ਸਾਲ ਦੇ ਦੋ ਸੀਜ਼ਨ ਹੁੰਦੇ ਨਾ ਇਹਨਾਂ ਦੇ, ਇੱਕ ਤੇ ਫਰਵਰੀ, ਮਾਰਚ, ਅਪ੍ਰੈਲ ਤੱਕ, ਦੂਸਰਾ ਜਿਹੜਾ ਸੈਪਟੈਂਬਰ, ਅਕਤੂਬਰ ਤੱਕ। ਇਹ ਦੋ ਸੀਜ਼ਨ ਹੁੰਦੇ ਜਿਨ੍ਹਾਂ 'ਚ ਆਪਾਂ ਰੇਸ਼ਮ ਦੇ ਕੀੜੇ ਪਾਲ ਸਕਦੇ ਹਾਂ।
ਤੇ ਜਦੋਂ ਰੇਸ਼ਮ ਦਾ ਕੀੜਾ ਪਲ ਜਾਂਦਾ ਹੈ, ਜੇ ਅਸੀਂ ਮਾਰਕੀਟ ਉਹਨੂੰ ਸੇਲ ਕਰਨ ਲਈ ਜਾਂਦੇ ਤਾਂ ਉਹਦਾ ਆਊਟਪੁੱਟ ਕੀ ਹੁੰਦਾ?
ਜਦੋਂ ਰੇਸ਼ਮ ਦੇ ਕਕੂਨ ਤਿਆਰ ਹੋ ਜਾਂਦਾ, ਉਹ ਫਿਰ ਮੰਡੀ ਦੇ ਵਿੱਚ ਨੰਦਾ ਵਪਾਰੀ ਆਉਂਦੇ ਨਾ ਤੇ ਉਹਨਾਂ ਨੂੰ ਕਕੂਨ ਦੀ ਖਰੀਦ ਕਰਦੇ ਨਾ, ਤੇ 300 ਤੋਂ ਲੈ ਕੇ 400 ਰੁਪਏ ਕਿਲੋ ਤੱਕ ਜਿਹੜਾ ਨਾ ਉਹਨਾਂ ਦਾ ਰੇਸ਼ਮ ਦਾ ਕਕੂਨ ਦਾ 1 ਕਿਲੋ ਦਾ ਰੇਟ ਹੁੰਦਾ। ਬਾਕੀ ਉਹਦੇ ਮੁਤਾਬਕ ਜਿੰਨਾ ਜਿੰਨਾ ਉਹਨਾਂ ਦੇ ਕਕੂਨ ਹੁੰਦੀ ਹੈ, ਉਹਦੇ ਮੁਤਾਬਕ ਜਿਹੜਾ ਨਾ 10 ਤੋਂ 15 ਹਜ਼ਾਰ ਰੁਪਏ ਲਗਭਗ ਹਰ ਕਿਸਾਨ ਨੂੰ ਜਿਹੜਾ ਨਾ ਉਹਦਾ ਫਾਇਦਾ ਹੁੰਦਾ।
ਮਤਲਬ ਕਿ ਕਿਸਾਨ ਇਨਵੈਸਟ ਕੁਝ ਨਹੀਂ ਕਰਦਾ ਹੈਗਾ, ਪਰ ਉਹਨੂੰ ਪ੍ਰੋਫਿਟ ਜਿਹੜਾ ਸਿੱਧਾ ਕਿਸਾਨ ਨੂੰ ਜਾਂਦਾ ਹੈ।
ਬਿਲਕੁਲ ਬਿਲਕੁਲ ਜੀ।
ਤੇ ਉਹਦੇ ਵਿੱਚੋਂ ਕਿਸਾਨ ਇਹ ਵੀ ਹੁੰਦਾ ਹੈ ਕਿ ਕਿਸਾਨ ਨੇ ਤੁਹਾਨੂੰ ਵੀ ਕੁਝ ਹਿੱਸਾ ਦੇਣਾ ਕਿ ਗਵਰਨਮੈਂਟ ਸਾਡੀ ਕੋਈ ਹੈਲਪ ਕਰ ਰਹੀ ਹੈ?
ਨਹੀਂ ਜੀ ਨਹੀਂ, ਉਹ ਸਾਰਾ ਸਾਰਾ ਕਿਸਾਨ ਦਾ ਹੀ ਹੈਗਾ। ਓਵਰਆਲ ਜਿਹੜਾ ਸਾਰਾ ਹੈਗਾ, ਸਾਰਾ ਕਿਸਾਨ ਦਾ ਹੀ ਦਿੱਤਾ ਜਾਂਦਾ ਉਹਨਾਂ ਨੂੰ ਜੀ।
ਰੇਸ਼ਮ ਦੇ ਕੀੜੇ ਲਈ ਸਾਡੀ ਸਰਕਾਰ ਬਹੁਤ ਮਦਦ ਕਰ ਰਹੀ ਹੈ ਕਿਸਾਨਾਂ ਦੀ ਕਿ ਬਿਨਾਂ ਕਿਸੇ ਇਨਵੈਸਟਮੈਂਟ ਤੋਂ ਅਸੀਂ ਰੇਸ਼ਮ ਦਾ ਕੀੜਾ ਜਿਹੜਾ ਸਰਕਾਰ ਹੈ ਉਹ ਕਿਸਾਨਾਂ ਨੂੰ ਦਿੰਦੀ ਹੈ, ਤੇ ਉਹਨੂੰ ਤੁਸੀਂ ਜਦੋਂ ਮੰਡੀ 'ਚ ਸੇਲ ਕਰਦੇ ਹੋ ਤੇ ਉਹ ਪ੍ਰੋਫਿਟ ਸਿਰਫ ਤੁਹਾਨੂੰ ਹੀ ਜਾਂਦਾ ਹੈ। ਜੇ ਅਸੀਂ ਇਹਨਾਂ ਰੇਸ਼ਮ ਦੇ ਕੀੜਿਆਂ ਦੇ ਖਾਣ ਪੀਣ ਦੀ ਗੱਲ ਕਰੀਏ ਤਾਂ ਇਹਨਾਂ ਦੀ ਖੁਰਾਕ ਦਾ ਹਿੱਸਾ ਕੀ ਹੈ?
ਇਹਨਾਂ ਦੀ ਖੁਰਾਕ ਜਿਹੜੀ ਨਾ ਮਲਬਰੀ ਦੇ ਪੱਤੇ ਹੁੰਦੇ ਨਾ, ਜਿਹੜੇ ਜਿਹੜੇ ਸਰਕਾਰ ਨੇ, ਫੋਰੈਸਟ ਡਿਪਾਰਟਮੈਂਟ ਨੇ ਨਾ ਆਪਣੀ ਆਪਣੀ ਜਿਹੜੀ ਵੇਸਟ ਲੈਂਡ ਹੈਗੀ ਹੈ ਨਾ, ਉਹਨਾਂ ਵਿੱਚ ਲਗਾਏ ਦੇ ਆ ਬੂਟੇ। ਫਿਰ ਉਹ ਕਿਸਾਨ ਉੱਥੋਂ ਜਾ ਕੇ ਤੇ ਪੱਤਾ ਲੈ ਕੇ ਤੇ ਰੇਸ਼ਮ ਦੇ ਕੀੜਿਆਂ ਨੂੰ ਪਾਉਂਦੇ ਨੇ।
ਜਿਹੜੇ ਰੇਸ਼ਮ ਦੇ ਕੀੜੇ ਆ ਸਤੂਤ ਦੇ ਪੱਤੇ ਖਾਂਦੇ ਆ, ਤੇ ਕਿੰਨੀ ਕੁ ਮਿਆਦ ਹੁੰਦੀ ਹੈ ਉਹਨਾਂ ਦੇ ਖਾਣ ਦੀ? ਕਿੰਨਾ ਕੁ ਅਸੀਂ ਉਹਨੂੰ ਪੱਤਾ ਪਾਣਾ ਹੈ ਜਾਂ ਕਿੰਨਾ ਕੁ ਉਹਨਾਂ ਨੇ?
ਇੱਕ ਔਂਸ ਲਗਭਗ 10 ਤੋਂ 12 ਕੁਇੰਟਲ ਪੱਤਾ ਖਾਂਦਾ ਜੀ, ਤੇ ਉਸ ਤੋਂ ਬਾਅਦ ਜਿਹੜੇ ਉਹ ਪੱਤਾ ਖਾਣਾ ਛੱਡ ਦਿੰਦਾ, ਫਿਰ ਕਕੂਨ ਲਗਾਉਣੀ ਸ਼ੁਰੂ ਕਰ ਦਿੰਦਾ ਜੀ।
ਤੇ ਇੰਨਾ ਪੱਤਾ ਕਿਸਾਨ ਨੂੰ ਅਵੇਲੇਬਲ ਹੋ ਜਾਂਦਾ ਹੈ?
ਜੀ, ਕੋਸ਼ਿਸ਼ ਬੜੀ ਹੈਗੀ ਆ, ਸਾਡਾ ਪੱਤਾ ਕਾਫੀ ਕਾਫੀ ਹੈਕਟਰ ਜਿਹੜਾ ਨਾ ਸਾਡਾ ਲੱਗੇ ਦਾ, ਉਹ ਲਗਭਗ ਸਾਡਾ ਹੋ ਜਾਂਦਾ ਜੀ ਫਿਲਹਾਲ।
ਤੇ ਅਸੀਂ ਇਹ ਜਿਹੜਾ ਰੇਸ਼ਮ ਦੇ ਕੀੜੇ ਦਾ ਪਾਲਣ ਪੋਸ਼ਣ ਕਰ ਰਹੇ ਹਾਂ, ਇਹ ਕਿੰਨੀ ਕੁ ਦੇਰ ਤੋਂ ਪਹਿਲਾਂ ਤੋਂ ਕਰ ਰਹੇ ਹਾਂ?
ਇਹ ਪਿਛਲਾ ਸੀਜ਼ਨ ਅਸੀਂ ਲਗਾਇਆ ਵੈਸੇ ਤੇ ਸਟਾਰਟ ਹੁਣ ਕੀਤਾ, ਬਾਕੀ ਅੱਗੇ ਤੋਂ ਜਿਹੜਾ ਨਾ ਅਸੀਂ ਲਗਾ ਰਹੇ ਹਾਂ, ਹੋਰ ਪਲਾਂਟੇਸ਼ਨ ਬਹੁਤ ਜ਼ਿਆਦਾ ਅਸੀਂ ਕਰਨੇ ਪਏ ਹਾਂ। ਕੋਸ਼ਿਸ਼ ਸਾਡੀ ਸਾਰੀ ਹੈਗੀ ਆ, ਡਿਪਾਰਟਮੈਂਟ ਦੀ ਕੋਸ਼ਿਸ਼ ਹੈਗੀ ਆ ਵੀ ਇਹਨੂੰ ਵੱਧ ਤੋਂ ਵੱਧ ਆਪਣਾ ਜ਼ਿਆਦਾ ਤੋਂ ਜ਼ਿਆਦਾ ਪਲਾਂਟੇਸ਼ਨ ਲਗਾਈ ਜਾਏ ਤੇ ਕਿਸਾਨਾਂ ਨੂੰ ਜਿਹੜਾ ਨਾ ਪੱਤਾ ਮੁਹੱਈਆ ਕਰਵਾਇਆ ਜਾਏ।
ਸਾਡੇ ਕੁਝ ਕਿਸਾਨ ਵੀਰ ਜੇ ਇਸ ਕੰਮ ਨੂੰ ਸ਼ੁਰੂ ਕਰਨਾ ਚਾਹੁੰਦੇ ਹੋਣ ਰੇਸ਼ਮ ਦੇ ਕੀੜੇ ਨੂੰ, ਤੇ ਤੁਸੀਂ ਉਹਦੇ ਵਾਸਤੇ ਕੋਈ ਮੈਸੇਜ ਜਾਂ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇਹ ਕਿੱਤਾ ਬਹੁਤ ਵਧੀਆ ਹੈਗਾ ਤੇ ਬਿਨਾਂ ਇਨਵੈਸਟਮੈਂਟ ਤੋਂ ਜਿਹੜਾ ਕਿੱਤਾ ਜਿਹੜਾ ਨਾ ਉਹ ਜਿਹੜਾ ਨਾ ਅੱਛਾ ਮਤਲਬ ਵੀ ਹੁੰਦਾ। ਤੇ ਮੈਂ ਤਾਂ ਕਹਿੰਦਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਨਾ ਕਿਸਾਨਾਂ ਨੂੰ ਇਹ ਕਰਨਾ ਚਾਹੀਦਾ। ਕੰਢੀ ਏਰੀਏ ਦੇ ਜਿੰਨੇ ਵੀ ਕਿਸਾਨ ਆ ਨਾ, ਉਹਨਾਂ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਨਾ ਇਹਦੇ 'ਚ ਹੀ ਉਹ ਲੈਣਾ ਚਾਹੀਦਾ। ਤੇ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਵੀ ਅਸੀਂ ਜਿਹੜਾ ਨਾ ਲੋਕਾਂ ਨੂੰ ਕਹਿ ਕੇ ਉਹਨਾਂ ਨੂੰ ਉਤਸ਼ਾਹ ਕਰਨੇ ਪਏ ਹਾਂ ਅਸੀਂ, ਇਹਦੇ ਕਰਕੇ ਤੇ ਉਹਨਾਂ ਨੂੰ ਤਿਆਰ ਕਰਨੇ ਪਏ ਹਾਂ ਜੀ।
ਤੁਸੀਂ ਬਹੁਤ ਵਧੀਆ ਜਾਣਕਾਰੀ ਸਾਨੂੰ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਅਸੀਂ ਗੱਲ ਕਰਾਂਗੇ ਸੋਮ ਪ੍ਰਕਾਸ਼ ਜੀ ਦੇ ਨਾਲ, ਉਹ ਸਾਨੂੰ ਦੱਸਣਗੇ ਕਿ ਰੇਸ਼ਮ ਦੇ ਕੀੜਿਆਂ ਦਾ ਪਾਲਣ ਪੋਸ਼ਣ ਉਹ ਕਿਸ ਤਰ੍ਹਾਂ ਕਰ ਰਹੇ ਨੇ।
ਮੈਡਮ ਜੀ, ਰੇਸ਼ਮ ਦੇ ਕੀੜਿਆਂ ਦਾ ਸੀਜ਼ਨ ਹੁਣੇ ਹੀ ਪਿਛਲੇ ਅਸੀਂ ਕਰਕੇ ਹਟੇ ਹਾਂ ਤੇ ਹੁਣ ਦੂਸਰਾ ਆ ਰਿਹਾ ਜੀ। ਤੇ ਪਿੱਛੇ ਵੀ ਬਹੁਤ ਵਧੀਆ ਰਿਜ਼ਲਟ ਨਿਕਲਿਆ ਤੇ ਇਸ ਵਾਰ ਵੀ ਕੋਸ਼ਿਸ਼ ਹੈ ਵੀ ਵਧੀਆ ਰਿਜ਼ਲਟ ਨਿਕਾਲਣ ਦੀ ਕੋਸ਼ਿਸ਼ ਕਰਾਂਗੇ ਜੀ।
ਤੇ ਇਸ ਕੰਮ ਨੂੰ ਵਿੱਚ ਕਰਨ ਦੇ ਵਿੱਚ ਤੁਹਾਨੂੰ ਕੋਈ ਔਕੜ, ਕੋਈ ਮੁਸ਼ਕਿਲ ਪੈਦਾ ਹੋ ਰਹੀ ਹੋਵੇ?
ਔਕੜ ਸਟਾਰਟਿੰਗ ਕੰਮ 'ਚ ਮੈਡਮ ਜੀ ਸਾਰਿਆਂ ਨੂੰ ਔਕੜ ਆਉਂਦੀ ਹੈ ਤੇ ਜਦੋਂ ਕਰਦੇ ਹਾਂ ਫਿਰ ਆਸਤੇ ਆਸਤੇ ਸਭ ਔਕੜਾਂ ਦੂਰ ਹੋ ਜਾਂਦੀ ਜੀ।
ਜੇ ਅਸੀਂ ਸਵੈ ਸਹਾਇਤਾ ਸਮੂਹ ਦੀ ਗੱਲ ਕਰੀਏ ਤੇ ਉਸ ਦੇ ਵਿੱਚ ਕਿੰਨੇ ਕੁ ਮੈਂਬਰ ਨੇ ਜੋ ਇਹ ਕੰਮ ਕਰ ਰਹੇ ਨੇ?
ਮੈਡਮ ਜੀ, ਇੱਥੇ 10-12 ਮੈਂਬਰ ਹੈਗੇ ਜੀ, ਜੋ ਕਿ ਕੋਈ ਵੀ ਔਕੜ ਜਾਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹ ਸਾਡੀ ਸਹਾਇਤਾ ਕਰਦੇ ਆ। ਤੇ ਤਕਰੀਬਨ ਸਟਾਰਟਿੰਗ 'ਚ ਅਸੀਂ ਦੇਹਰਾਦੂਨ ਤੋਂ ਬੀਜ ਲੈਂਦੇ ਜੀ। ਬੀਜ ਲਿਆ ਕੇ ਕੋਈ ਐਗ ਤੋਂ ਲੈ ਕੇ ਕਕੂਨ ਤੱਕ 45 ਕੁ ਦਿਨ ਦਾ ਸਮਾਂ ਲੱਗਦਾ ਜੀ।
45 ਦਿਨ ਦਾ ਯਾਨੀ ਸਫ਼ਰ ਤੈਅ ਹੁੰਦਾ ਹੈ ਰੇਸ਼ਮ ਦੇ ਕੀੜੇ ਦੇ ਕੰਮ ਦੇ ਵਿੱਚ। ਤੇ ਜੇ ਅਸੀਂ ਗੱਲ ਕਰੀਏ ਉਹਨਾਂ ਦੇ ਖਾਣ ਪੀਣ ਦੀ, ਤਾਂ ਉਹਨਾਂ ਦਾ ਖਾਣ ਪੀਣ ਕਹਿੰਦੇ ਸ਼ਤੂਤ ਦੇ ਪੱਤੇ ਉਹ ਖਾਂਦੇ ਨੇ, ਉਹ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ?
ਮੈਡਮ ਜੀ, ਉਹ ਫੋਰੈਸਟ ਨੇ ਪਲਾਟੇਸ਼ਨਾਂ ਕੀਤੀਆਂ ਗਈਆਂ ਜੀ ਤੇ ਹਰ ਜਗ੍ਹਾ ਜਿੱਥੇ ਵੀ ਖਾਲੀ ਥਾਵਾਂ ਨੇ ਉੱਥੇ ਪਲਾਟਾਂ ਕੀਤੀਆਂ, ਉੱਥੋਂ ਹੀ ਪੱਤਾ ਲਿਆ ਦਿੰਦੇ ਹਾਂ ਤੇ ਪੂਰਾ ਹੋ ਜਾਂਦਾ ਪੱਤਾ ਜੀ।
ਜਿਹੜਾ ਜੰਗਲਾਤ ਵਿਭਾਗ ਹੈ, ਤੁਹਾਨੂੰ ਮੁਫਤ ਦੇ ਵਿੱਚ ਇਹ ਫੈਸਿਲਿਟੀ ਦੇ ਰਿਹਾ?
ਜੀ ਮੈਡਮ।
ਮਤਲਬ ਕਿ ਇਸ ਕੰਮ ਦੇ ਵਿੱਚ ਤੁਹਾਨੂੰ ਕੋਈ ਚਾਰਜਿਸ ਨਹੀਂ ਦੇਣੇ ਪੈਂਦੇ, ਕੁਝ ਪੇ ਨਹੀਂ ਕਰਨਾ ਪੈਂਦਾ, ਸਿਰਫ ਤੁਹਾਨੂੰ ਆਪਣੀ ਮਿਹਨਤ ਦਿਖਾਣੀ ਪੈਂਦੀ ਹੈ ਇਸ ਕੰਮ ਦੇ ਵਿੱਚ। ਜੇ ਰੇਸ਼ਮ ਦੇ ਕੀੜੇ ਦੀ ਗੱਲ ਕਰੀਏ ਤਾਂ ਉਹਨਾਂ ਦਾ ਲਾਈਫ ਸਾਈਕਲ ਕੀ ਹੈਗਾ?
ਪਹਿਲੇ ਐਗ ਆਉਂਦੇ ਆ, ਐਗ ਤੋਂ ਬਾਅਦ ਇੱਥੇ ਅਸੀਂ ਟੈਂਪਰੇਚਰ ਮੇਨਟੇਨ ਕਰਦੇ ਹਾਂ, ਸਭ ਕੁਝ ਕਰਕੇ ਕੋਈ 10-12 ਦਿਨ 'ਚ ਹੈਜਿੰਗ ਹੋ ਜਾਂਦੇ ਆ। ਹੈਜਿੰਗ ਹੋਣੇ ਤੋਂ ਬਾਅਦ ਇਹਨਾਂ ਨੂੰ ਪੱਠੇ ਦੀ ਲੋੜ ਪੈਂਦੀ ਹੈ। ਫਿਰ ਪੱਠੇ ਅਸੀਂ ਕੁਤਰ ਕੇ ਤੇ ਪਲਾਟੇਸ਼ਨ ਨੂੰ ਲਿਆ ਕੇ ਕੁਤਰ ਕੇ ਫਿਰ ਇਹਨਾਂ ਨੂੰ ਪਾਉਣੇ ਆ। ਉਸ ਤੋਂ ਬਾਅਦ 15 ਜਾਂ 20 ਦਿਨ ਬਾਅਦ ਨਾ ਕਕੂਨ ਸ਼ੁਰੂ ਕਰ ਦੇਣੀ ਹੈ ਜੀ ਲਾਉਣਾ। ਤੇ ਉਸ ਤੋਂ ਬਾਅਦ ਕਕੂਨ ਜਦੋਂ ਵਧੀਆ ਬਣ ਗਈ ਹੈ, ਫਿਰ ਅਸੀਂ ਮੰਡੀ ਲੈ ਕੇ ਜਾਣਾ ਜੀ।
ਤੇ ਜਦੋਂ ਮੰਡੀ 'ਚ ਇਹਨੂੰ ਲੈ ਕੇ ਜਾਂਦੇ ਹੋ ਤੇ ਉਹਦਾ ਕੋਈ ਤੁਹਾਨੂੰ ਪ੍ਰੋਫਿਟ ਜਿਹੜਾ ਹੁੰਦਾ ਕਾਫੀ ਹੁੰਦਾ ਕਿ ਠੀਕ ਹੀ ਰਹਿ ਜਾਂਦਾ?
ਹਾਂ ਮੈਡਮ, ਇਹ ਤਾਂ ਮੰਡੀ 'ਤੇ ਡਿਪੈਂਡ ਕਰਦਾ ਜੀ ਕਿ ਕਈ ਵਾਰ 300, 350, 400, 500 ਤੱਕ ਵੀ ਜਾ ਸਕਦੀ ਹੈ। ਇਹ ਮਾਲ 'ਤੇ ਡਿਪੈਂਡ ਕਰਦਾ ਕਿ ਮਾਲ ਵਧੀਆ ਹੈ ਜਾਂ ਮਾਲ 'ਚ ਕੋਈ ਫਰਕ ਹੈ।
ਤੇ ਵਧੀਆ ਘਟੀਆ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਇਹ 'ਚ ਕਿੱਦਾਂ ਫਰਕ ਪਤਾ ਲੱਗਦਾ ਕਿ ਵਧੀਆ ਹੋਇਆ ਇਸ ਵਾਰ ਜਾਂ ਘਟੀਆ ਹੋਇਆ?
ਇਹ ਮੈਡਮ ਜੀ ਵਪਾਰੀ ਦੱਸ ਦਿੰਦੇ ਜੀ, ਵਪਾਰੀਆਂ ਤੋਂ ਪਤਾ ਲੱਗਦਾ ਹੈ ਵੀ ਇਹ ਮਾਲ 'ਚ ਕਮੀ ਹੈ ਤੇ ਕਈਆਂ ਦਾ ਵਧੀਆ ਹੁੰਦਾ ਤੇ ਉਹ ਵਧੀਆ ਰੇਟ ਲੱਗ ਜਾਂਦਾ ਜੀ।
ਤੁਸੀਂ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਹੁਣ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ DFO Dharamvir Singh ji ਦੇ ਨਾਲ। ਧਰਮਵੀਰ ਸਿੰਘ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਜਿਹੜੀ ਕਿਸਾਨਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਜੋ ਸੈਰੀਕਲਚਰ ਦਾ ਪ੍ਰੋਜੈਕਟ ਹੈ, ਜਿਸਕੀ ਅਸੀਂ ਹੁਣ ਗੱਲ ਕਰ ਰਹੇ ਹਾਂ ਔਰ ਅੱਜ ਜੋ ਡਿਸਕਸ਼ਨ ਹੁਆ ਹੈ, ਇਸ ਪ੍ਰੋਜੈਕਟ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਸਾਰੇ ਦਰਸ਼ਕਾਂ ਨੂੰ ਕਿ ਇਹ ਜੋ ਪ੍ਰੋਜੈਕਟ ਹੈ, ਉਹ ਸੈਂਟਰਲ ਸਿਲਕ ਬੋਰਡ ਵੱਲੋਂ ਅਪਰੂਵ ਕੀਤਾ ਗਿਆ 3 ਸਾਲ ਦੇ ਲਈ ਔਰ ਇਹ ਇਸ ਟਾਈਪ ਦਾ ਪਹਿਲਾ ਪ੍ਰੋਜੈਕਟ ਹੈ ਪੂਰੇ ਇੰਡੀਆ ਦੇ ਵਿੱਚ ਜੋ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਇੰਪਲੀਮੈਂਟ ਕੀਤਾ ਜਾ ਰਿਹਾ ਸੈਰੀਕਲਚਰ ਦਾ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਦੇ ਵਿੱਚ ਅਸੀਂ 3 ਸਾਲ ਦਾ ਇਹ ਪ੍ਰੋਜੈਕਟ ਹੈ, ਜਿਸ ਦੇ ਵਿੱਚ ਅਸੀਂ ਟੋਟਲ 116 ਫਾਰਮਰਸ ਨੂੰ ਕਵਰ ਕਰਾਂਗੇ ਔਰ ਟੋਟਲ 5 ਵਿਲੇਜ ਇਸ ਦੇ ਵਿੱਚ ਕਵਰ ਹੋਣੇ ਹੈ। ਔਰ ਇਸ ਦੇ ਨਾਲ ਨਾਲ ਕੀ ਹੋਣਾ ਹੈ ਕਿ इसमें ਜਿਤਨੀ ਵੀ ਜੋ ਸਬਸਿਡੀ ਹੈ, ਉਹ ਸਾਰੀ ਕੀ ਸਾਰੀ ਫੋਰੈਸਟ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤੀ ਜਾਣੀ ਹੈ ਫਾਰਮਰਸ ਨੂੰ। ਉਹਨਾਂ ਦਾ ਕੋਈ ਵੀ ਇਸ ਦੇ ਵਿੱਚ ਪੈਸਾ ਨਹੀਂ ਲੱਗਣਾ ਹੈ। ਔਰ 3 ਸਾਲ ਦੇ ਲਈ ਅਸੀਂ ਟੋਟਲ 46 ਰੇਅਰਿੰਗ ਹਾਊਸ ਕ੍ਰੀਏਟ ਕਰਾਂਗੇ, ਜਿਸ ਦੇ ਵਿੱਚ ਫਾਰਮਰ ਸੈਰੀਕਲਚਰ ਦਾ ਕੰਮ ਕਰ ਸਕਣ। ਇਸ ਤੋਂ ਇਲਾਵਾ ਜੋ ਦੋ ਹੈ ਚੌਕੀ ਰੇਅਰਿੰਗ ਸੈਂਟਰ ਹੈ, ਜਿਸ ਦੇ ਵਿੱਚ ਜੋ ਇਨੀਸ਼ੀਅਲੀ ਜੋ ਸੀਡ ਅਸੀਂ ਦੇਹਰਾਦੂਨ ਤੋਂ ਲਾਉਂਦੇ ਹਾਂ, ਉਹ ਦੇਹਰਾਦੂਨ ਤੋਂ ਲਾ ਕੇ ਔਰ 15-20 ਦਿਨ ਤੱਕ ਇਨੀਸ਼ੀਅਲੀ ਜੋ ਸਟੇਜ ਹੈ, ਉਹ CRC ਕੇ ਅੰਦਰ ਹੀ ਕੀਤੀ ਜਾਂਦੀ ਹੈ। ਉਸਕੇ ਬਾਅਦ ਅਸੀਂ ਉਸ ਨੂੰ ਫਾਰਮਰ ਨੂੰ ਸਪਲਾਈ ਕਰਦੇ ਹਾਂ। ਇਸ ਤੋਂ ਇਲਾਵਾ ਜੋ ਫੋਰੈਸਟ ਡਿਪਾਰਟਮੈਂਟ ਵੱਲੋਂ ਟੋਟਲ ਜੋ 75 ਹੈਕਟਰ ਹੈ, ਉਸ ਦੇ ਵਿੱਚ ਪਲਾਂਟੇਸ਼ਨ ਕੀਤੀ ਗਈ ਹੈ, ਜਿਸ ਮੇਂ 37,500 ਬੂਟੇ ਲਾਏ ਗਏ ਹੈ। ਬੇਸਿਕਲੀ ਇਸ ਏਰੀਆ ਦੇ ਵਿੱਚ ਕੀ ਹੁੰਦਾ ਹੈ ਕਿ ਪਹਿਲੇ ਤੋਂ ਸੈਰੀਕਲਚਰ ਫਾਰਮਰਸ ਕਰਤੇ ਆ ਰਹੇ हैं, ਬਟ ਮਲਬਰੀ ਜੋ ਲੀਵਸ ਹੈ, ਜਿਸ ਦੇ ਵਿੱਚ ਉੱਪਰ ਜੋ ਇਹ ਸੈਰੀਕਲਚਰ ਦਾ ਕੀੜਾ ਪਲਦਾ ਹੈ, ਉਸਕੀ ਸ਼ੋਰਟੇਜ ਹੋਣ ਕਰਕੇ ਕਾਫੀ ਸਾਰੇ ਫਾਰਮਰ ਵੱਲੋਂ ਜੋ ਹੈ ਜਾਂ ਤਾਂ ਸੈਰੀਕਲਚਰ ਦਾ ਕੰਮ ਛੱਡ ਦਿੱਤਾ ਗਿਆ ਜਾਂ ਫਿਰ ਉਸ ਨੂੰ ਉਤਨਾ ਬੜਾਵਾ ਨਹੀਂ ਮਿਲਿਆ। ਤੋ ਹੁਣ ਉਹ ਪਲਾਂਟੇਸ਼ਨ ਹੋਣ ਤੋਂ ਬਾਅਦ ਮੇਰੇ ਖਿਆਲ ਸੇ ਅੱਗੇ ਅਸੀਂ ਗੱਲ ਕਰੀਏ ਤਾਂ 5-6 ਸਾਲਾਂ ਬਾਅਦ ਜਦੋਂ ਇਹ ਪਲਾਂਟੇਸ਼ਨ ਪੂਰੀ ਤਰ੍ਹਾਂ ਮੈਚੁਰ ਹੋ ਜਾਏਗੀ, तो ਉਸ ਤੋਂ ਬਾਅਦ ਇਹ ਜੋ ਮਲਬਰੀ ਲੀਵਸ ਕੀ ਸ਼ੋਰਟੇਜ ਵਾਲਾ ਇਸ਼ੂ ਹੈ, ਉਹ ਸੌਰਟ ਆਊਟ ਹੋ ਜਾਏਗਾ। ਇਸ ਤੋਂ ਇਲਾਵਾ ਜੋ ਹੈ ਅਸੀਂ ਫਾਰਮਰਸ ਨੂੰ ਜੋ ਰੇਅਰਿੰਗ ਇਕਵਿਪਮੈਂਟ ਹੈ, ਜੋ ਕਿ ਉਸ ਰੇਅਰਿੰਗ ਹਾਊਸ ਦੇ ਵਿੱਚ ਕੰਮ ਕਰਨ ਦੇ ਲਈ ਚਾਹੀਦੇ ਹੁੰਦੇ, ਉਹ ਸਾਰੇ ਫੋਰੈਸਟ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤੇ ਜਾ ਰਹੇ ਹੈ। ਤੇ ਨਾਲ ਨਾਲ ਫਾਰਮਰਸ ਨੂੰ ਟ੍ਰੇਨਿੰਗ ਤੇ ਐਕਸਪੋਜ਼ਰ ਵਿਜ਼ਿਟ, ਜਿਵੇਂ ਕਿ ਸਾਡੇ ਜੋ ਜੰਮੂ ਸੈਂਟਰ ਹੈ, CSB ਦਾ ਰੀਜਨਲ ਸੈਂਟਰ ਹੈ, ਉੱਥੇ ਕਾਫੀ ਚੰਗਾ ਕੰਮ ਹੋ ਰਿਹਾ, ਤਾਂ ਫਾਰਮਰਸ ਨੂੰ ਉਹਨਾਂ ਦਾ ਵੀ ਐਕਸਪੋਜ਼ਰ ਦੇਣਾ ਤੇ ਨਾਲ ਨਾਲ ਉਹਨਾਂ ਨੂੰ ਟ੍ਰੇਨਿੰਗ ਦੇਣਾ ਕਿ ਜੋ ਨਵੀਂ ਟੈਕਨੋਲੋਜੀ ਹੈ, उसके हिसाब से वो कैसे सेरीकल्चर कर सकते हैं और किस तरीके से उसਨੂੰ और बढ़ावा दे सकते हैं।
ਕਹਿੰਦੇ ਬੱਚਾ ਜਦੋਂ ਛੋਟਾ ਹੁੰਦਾ ਹੈ ਤਾਂ ਉਹਨੂੰ ਸਿਖਲਾਈ ਦੇਣ ਦੇ ਲਈ ਸਕੂਲ ਭੇਜ ਦਿੱਤਾ ਜਾਂਦਾ ਹੈ, ਤੇ ਰੇਸ਼ਮ ਦੇ ਕੀੜੇ ਵਾਸਤੇ ਵੀ ਇੱਦਾਂ ਦੀ ਕੋਈ ਸਿਖਲਾਈ ਤੁਸੀਂ ਸ਼ੁਰੂ ਕੀਤੀ ਹੈ ਕਿ ਕੋਈ ਕੋਰਸ ਸ਼ੁਰੂ ਕੀਤਾ ਜਿਹਦੇ ਨਾਲ ਕਿਸਾਨ ਵੀਰ ਸਾਡੇ ਜਾਗਰੂਕ ਹੋਣ ਤੇ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਰਨਾ ਕੀ ਹੈ?
ਹਾਂ, ਜਿਵੇਂ ਕਿ ਮੈਂ ਆਲਰੇਡੀ ਦੱਸ ਚੁੱਕਿਆ ਕਿ ਇਹ ਜੋ ਪ੍ਰੋਜੈਕਟ ਹੈ, ਇਸ ਦੇ ਵਿੱਚ ਆਲਰੇਡੀ ਜੋ ਹੈ ਟ੍ਰੇਨਿੰਗ ਦਾ ਤੇ ਐਕਸਪੋਜ਼ਰ ਵਿਜ਼ਿਟ ਦਾ। ਇਹ ਕੰਪੋਨੈਂਟ ਇਸ ਪ੍ਰੋਜੈਕਟ ਦੇ ਵਿੱਚ ਇਨਵੋਲਵ ਕੀਤਾ ਹੋਇਆ ਹੈ। ਔਰ ਜੋ 3 ਸਾਲ ਦਾ ਜੋ ਪ੍ਰੋਜੈਕਟ, ਜੋ ਪਹਿਲੀ ਸਾਲ ਹੀ ਅਸੀਂ ਟੋਟਲ 116 ਫਾਰਮਰ ਜਿੰਨੇ 3 ਸਾਲ ਦੇ ਵਿੱਚ ਕਵਰ ਕਰਨੇ, ਉਹਨਾਂ ਨੂੰ ਸਾਰਿਆਂ ਨੂੰ ਐਕਸਪੋਜ਼ਰ ਵਿਜ਼ਿਟ ਕਰਾਣੀ ਹੈ ਤੇ ਉਹਨਾਂ ਨੂੰ ਟ੍ਰੇਨਿੰਗ ਪ੍ਰੋਵਾਈਡ ਕਰਵਾਉਣੀ ਹੈ। तो ਟ੍ਰੇਨਿੰਗ ਜਦੋਂ ਉਹਨਾਂ ਨੂੰ ਨਈ ਜੋ ਟੈਕਨੀਕ ਹੈ उसकी ਟ੍ਰੇਨਿੰਗ ਮਿਲੇਗੀ ਕਿ ਕਿਵੇਂ ਜੋ ਰੇਅਰਿੰਗ ਇਕਵਿਪਮੈਂਟ ਉਹਨਾਂ ਨੂੰ ਸਪਲਾਈ ਕੀਤੇ ਹੈ, उसका कैसे ਯੂਟਿਲਾਈਜ਼ ਕੀਤਾ ਜਾਣਾ ਹੈ। ਔਰ ਇਸ ਦੇ ਨਾਲ ਨਾਲ ਜੈਸੇ ਕਿ ਜਿਵੇਂ ਕਿ CRC ਹੈ, क्योंकि ये जो सारा का सारा जो प्रोजेक्ट जो फॉरेस्ट डिपार्टमेंट ਵੱਲੋਂ ਇੰਪਲੀਮੈਂਟ ਕੀਤਾ ਜਾ ਰਿਹਾ ਸੈਰੀਕਲਚਰ ਦਾ, ਇਹ ਗਰੁੱਪ ਬੇਸਡ ਪ੍ਰੋਜੈਕਟ ਹੈ, ਕਮਿਊਨਿਟੀ ਬੇਸਡ ਪ੍ਰੋਜੈਕਟ ਹੈ। ਇਸ ਦੇ ਵਿੱਚ ਅਸੀਂ ਇਵਨ ਪ੍ਰੋਵੀਜ਼ਨ ਰੱਖਿਆ ਕਿ ਜੋ CRC ਹੈ ਉਹ ਵੀ ਜੋ ਸਾਡੇ ਗਰੁੱਪ ਹੈ, ਗਰੁੱਪ ਆਫ ਫਾਰਮਰ, ਜੋ ਕਿ 116 ਫਾਰਮਰ, ਉਹਨਾਂ ਦੇ ਅਸੀਂ 11 ਗਰੁੱਪ ਬਣਾਏ ਹੋਏ, ਉਹ ਗਰੁੱਪ ਹੀ ਇਸ ਨੂੰ ਆਪਰੇਟ ਕਰਨ ਤੇ ਨਾਲ ਨਾਲ ਜਿੰਨੀ ਵੀ ਰੇਅਰਿੰਗ ਉਹਨਾਂ ਨੂੰ ਕਰਨੀ ਹੈ ਉਹ ਵੀ ਇਸ ਨੂੰ ਆਪਰੇਟ ਕਰਨ। ਤੇ ਅਸੀਂ ਜੋ ਲਾਸਟ ਈਅਰ का ਹੈ ਗਰੁੱਪ ਹੈ ਆਪਣੇ ਪ੍ਰੋਜੈਕਟ का, ਉਸ ਦੇ ਵਿੱਚ ਅਸੀਂ ਇੱਕ ਆਟੋਮੈਟਿਕ ਰੀਲਿੰਗ ਮਸ਼ੀਨ ਵੀ ਰੱਖਿਆ ਹੈ, ਜੋ ਕਿ ਰੋ ਕਕੂਨ ਜੋ ਫਾਰਮਰਸ ਪ੍ਰੋਡਿਊਸ ਕਰੇਂਗੇ ਉਸ ਨੂੰ ਧਾਗੇ ਤੇ ਵੀ ਕਨਵਰਟ ਕਰੇਗਾ। ਔਰ ਮੈਨੂੰ ਬੜੀ ਖੁਸ਼ੀ ਹੈ ਸਾਰਿਆਂ ਨੂੰ ਦੱਸਦੇ ਹੋਏ ਕਿ ਅਸੀਂ ਪਹਿਲੀ ਜੋ ਟਰਾਇਲ ਰੇਅਰਿੰਗ ਹੈ ਉਹ ਇਸ ਸਾਲ ਅਸੀਂ ਫਰਵਰੀ ਮਾਰਚ ਦੇ ਸੀਜ਼ਨ ਵਿੱਚ ਲਈ ਹੈ। ਔਰ ਸਾਰੇ ਜੋ ਮੇਰਾ ਸਟਾਫ ਹੈ ਉਸਨੇ ਕਾफ़ੀ ਚੰਗਾ ਕੰਮ ਕੀਤਾ, ਸਾਰੇ ਫਾਰਮਰਸ ਨੂੰ ਬਹੁਤ बढ़िया काम किया उन्होंने, ਅੱਜ ਬੜੀ ਮਿਹਨਤ ਕੀ। ਔਰ ਇਸ ਦੇ ਨਾਲ ਨਾਲ ਕੀ ਹੋਇਆ ਕਿ ਉਸ ਤੋਂ 650 kg ਜੋ ਕੋਕੂਨ ਹੈ ਉਹ ਅਸੀਂ ਪ੍ਰੋਡਿਊਸ ਕਰ ਪਾਏ ਔਰ ਉਹ ਕਾਫੀ ਬੜੀ ਗੱਲ ਹੈ। ਔਰ ਸਾਨੂੰ ਉਮੀਦ ਹੈ ਕਿ ਜਦੋਂ ਇਹ ਪ੍ਰੋਜੈਕਟ ਫੁੱਲ ਫਲੇਜਡ ਇੰਪਲੀਮੈਂਟ ਹੋਏਗਾ ਤਾਂ ਉਸ ਤੋਂ ਬਾਅਦ ਮੈਂ ਇੱਕ ਰੇਅਰਿੰਗ ਸ਼ੈਡ ਦੇ ਵਿੱਚ, ਜਿਸ ਦੇ ਵਿੱਚ ਅਸੀਂ ਟਾਰਗੇਟ ਰੱਖਿਆ ਕਿ ਤਿੰਨ ਫਾਰਮਰ ਕੰਮ ਕਰਨ ਨੇ, ਇੱਕ ਰੇਅਰਿੰਗ ਸ਼ੈਡ ਤੋਂ ਦੋਨੋਂ ਸੀਜ਼ਨ ਦੇ ਵਿੱਚ ਘੱਟੋ ਘੱਟ ਜੋ ਹੈ ਇੱਕ ਫਾਰਮਰ ਜੋ ਹੈ ਉਹ 1 ਕੁਇੰਟਲ ਦੇ ਕਰੀਬ ਕੋਕੂਨ ਪ੍ਰੋਡਿਊਸ ਕਰ ਪਾਏਗਾ। ਇਸ ਤੋਂ ਮੇਰੇ ਖਿਆਲ ਸੇ ਜੋ ਮਾਰਕੀਟ ਰੇਟ ਚੱਲ ਰਿਹਾ ਉਸ ਤੋਂ ਘੱਟੋ ਘੱਟ ਉਹ 50,000 की ਇਨਕਮ ਜੋ ਹੈ 50 ਦਿਨਾਂ ਦੇ ਵਿੱਚ ਲੈ ਪਾਏਗਾ, ਜੋ ਕਿ ਮੇਰੇ ਖਿਆਲ ਸੇ ਜੋ ਧਾਰ ਬਲੋਕ ਏਰੀਆ ਦੇ ਲਈ ਇੱਕ ਵਰਦਾਨ ਹੈ, ਕਿਉਂਕਿ ਇਹ ਏਰੀਆ ਕਾਫੀ ਬੈਕਵਰਡ ਏਰੀਆ ਹੈ ਜਿੱਥੇ ਫਾਰਮਰ ਦੇ ਲਈ ਜੋ ਇਨਕਮ, ਸੋਰਸ ਆਫ ਇਨਕਮ ਹੈ ਉਹ ਕਾਫੀ ਘੱਟ ਹੈ। ਤੋ ਅਸੀਂ ਉਸੀ ਨੂੰ ਹੀ ਧਿਆਨ 'ਚ ਰੱਖਦੇ ਹੋਏ ਇਹ ਪ੍ਰੋਜੈਕਟ ਲੈ ਕੇ ਆਏ ਹਾਂ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਹ ਪ੍ਰੋਜੈਕਟ ਨੂੰ ਅਸੀਂ ਸਕਸੈਸਫੁਲ ਕਰਕੇ ਦਿਖਾਵਾਂਗੇ।
ਜਿੱਦਾਂ ਤੁਸੀਂ ਗੱਲ ਕੀਤੀ ਕਿ ਕਿਸਾਨਾਂ ਨੂੰ ਇਨਕਮ ਰੇਟ ਘੱਟ ਹੈਗਾ, ਤੇ ਇਹਦੇ ਵਿੱਚ ਅਸੀਂ ਕੋਈ ਗ੍ਰਾਂਟ ਜਾਂ ਹੋਰ ਕੋਈ ਸਹੂਲਤ ਉਹਨਾਂ ਨੂੰ ਪ੍ਰਦਾਨ ਕਰਦੇ ਹਾਂ ਕਿ ਉਹਨਾਂ ਦਾ ਕੋਈ ਖਰਚਾ ਨਾ ਆਵੇ ਜਾਂ ਘੱਟ ਉਹਨਾਂ ਨੂੰ ਲਾਗਤ ਆਵੇ?
ये जो प्रोजेक्ट है इसकी सबसे बड़ी खास बात यह है कि फार्मर्स ਦਾ ਇੱਕ ਵੀ ਪੈਸਾ ਨਹੀਂ ਲੱਗ ਰਿਹਾ। ਸਾਰਾ का ਸਾਰਾ ਜੋ ਇਨਫਰਾਸਟ੍ਰਕਚਰ ਹੈ ਉਹ ਸਾਰਾ का ਸਾਰਾ ਫੋਰੈਸਟ ਡਿਪਾਰਟਮੈਂਟ ਵੱਲੋਂ ਕ੍ਰੀਏਟ ਕੀਤਾ ਗਿਆ ਹੈ। ਜਿੰਨੇ ਵੀ ਰੇਅਰਿੰਗ ਸ਼ੈਡ ਹੈ, ਰੇਅਰਿੰਗ ਇਕਵਿਪਮੈਂਟ ਹੈ, CRC ਹੈ, ਈਵਨ ਜੋ ਸੀਡ ਅਸੀਂ ਦੇਹਰਾਦੂਨ ਤੋਂ ਪ੍ਰੋਕਿਉਰ ਕਰ ਰਹੇ ਹਾਂ ਉਸਕੋ ਤਿਆਰ ਵੀ ਅਸੀਂ ਸਾਡੀ CRC ਦੇ ਵਿੱਚ ਕਰ ਰਹੇ ਹਾਂ, ਫਿਰ ਫਾਰਮਰ ਨੂੰ ਫ੍ਰੀ ਆਫ ਕੋਸਟ ਸਪਲਾਈ ਕਰ ਰਹੇ ਹਾਂ। इसके बाद में ਅਸੀਂ ਪਲਾਂਟੇਸ਼ਨ ਆਲਰੇਡੀ ਕਰ ਚੁੱਕੇ ਹਾਂ, ਫਾਰਮਰਸ ਨੂੰ ਮਲਬਰੀ ਲੀਵ ਮਿਲੇਗੀ, ਫੋਰੈਸਟ ਏਰੀਆ ਤੋਂ ਲੀਵ ਮਿਲੇਗੀ। ਤੋ ਫਾਰਮਰ ਦਾ ਕੋਈ ਵੀ ਇਸ ਦੇ ਵਿੱਚ ਖਰਚਾ ਨਹੀਂ ਲੱਗ ਰਿਹਾ, ਉਹਨਾਂ ਨੂੰ 100% ਸਬਸਿਡੀ ਮਿਲ ਰਹੀ ਹੈ। ਉਹਨਾਂ ਦਾ ਸਿਰਫ ਔਰ ਸਿਰਫ ਲੇਬਰ ਹੈ ਕਿ ਉਹਨਾਂ ਨੂੰ ਜਾ ਕੇ ਉੱਥੇ ਜੋ ਇੱਕ ਸੀਜ਼ਨ ਦੇ ਵਿੱਚ 20-25 ਦਿਨ ਦਾ ਕੰਮ ਹੋ, ਉਹ ਜਾ ਕੇ ਕਰਨਾ ਹੈ। ਇਸ ਤੋਂ ਇਲਾਵਾ ਅਸੀਂ ਮਾਰਕੀਟਿੰਗ ਦੇ ਤਰਫ ਵੀ ਫੋਕਸ ਕरें ਤਾਂ ਕਿ ਫਾਰਮਰਸ ਨੂੰ ਜੋ ਹੈ ਬੈਟਰ ਪ੍ਰਾਈਸ ਮਿਲ ਸਕੇ।
ਤੇ ਕੀ ਸਾਡੇ ਕਿਸਾਨ ਭਰਾ ਇਸ ਗੱਲ ਨੂੰ ਲੈ ਕੇ ਜਾਗਰੂਕ ਹੈਗੇ ਜਿੱਦਾਂ ਰੇਸ਼ਮ ਦੇ ਕੀੜੇ ਪਾਲਣ ਵੱਲੋਂ, ਜਾਂ ਉਹ ਹੋਰ ਖੇਤੀਬਾੜੀ ਵਿੱਚ ਵਿਅਸਤ ਨੇ?
ਅਸੀਂ ਜੋ ਹੈ ਲਾਸਟ ਈਅਰ ਤੋਂ ਇਸ ਪ੍ਰੋਜੈਕਟ ਨੂੰ ਇੰਪਲੀਮੈਂਟ ਕਰਨਾ ਸਟਾਰਟ ਕੀਤਾ ਸੀ ਔਰ ਇਹ ਪਹਿਲੀ ਜੋ ਰੇਅਰਿੰਗ ਹੈ, ਉਸ ਦੇ ਵਿੱਚ ਅਸੀਂ 650 kg ਜੋ ਹੈ ਕੋਕੂਨ ਪ੍ਰੋਡਿਊਸ ਆਲਰੇਡੀ ਕਰ ਚੁੱਕੇ ਹਾਂ। ਤਾਂ ਇਸ ਤੋਂ ਕੀ ਹੋਇਆ ਕਿ ਜੋ ਫਾਰਮਰ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹ ਤਾਂ ਮੋਟੀਵੇਟ ਹੋਏ ਹੀ ਹੈ। ਇਸ ਤੋਂ ਇਲਾਵਾ ਜੋ ਹੋਰ ਫਾਰਮਰ ਕਵਰ ਹੋਣੇ, वो भी काफ़ी मोटिवेटेड हुए कि हाँ, प्रोजेक्ट है, ਇਸ ਪ੍ਰੋਜੈਕਟ ਦੇ ਵਿੱਚ ਕੰਮ ਕੀਤਾ ਜਾ ਸਕਦਾ ਹੈ ਔਰ ਕੋਕੂਨ ਪ੍ਰੋਡਿਊਸ ਕੀਤਾ ਜਾ ਸਕਦਾ ਹੈ ਔਰ ਜੋ ਇਨਕਮ ਹੈ ਉਹ बढ़ाई ਜਾ ਸਕਦੀ ਹੈ। तो ਇਹ ਕਾफ़ੀ ਇੱਕ ਪੋਜ਼ਿਟਿਵ ਮੈਸੇਜ ਗਿਆ ਸਾਰੇ ਫਾਰਮਰ ਦੇ ਵਿੱਚ ਔਰ ਸਾਨੂੰ ਉਮੀਦ ਹੈ ਕਿ 3 ਸਾਲ ਦੇ ਬਾਅਦ ਵੀ, ਅਸੀਂ ਹੁਣ ਤੋਂ 116 ਫਾਰਮਰ ਨੂੰ ਟਾਰਗੇਟ ਕੀਤਾ ਹੈ, ये जो प्रोजेक्ट है इसका रिपल इफेक्ट होएगा और आसपास के गांव जो हैं, ਜਿੱਥੇ ਪਹਿਲੇ ਵੀ ਲੋਕੀ ਸੈਰੀਕਲਚਰ ਦਾ ਕੰਮ करते रहे, वो इसਨੂੰ दोबारा काम करना स्टार्ट करेंगे और जो सेरीकल्चर के लिए जो पठानकोट एक हब हुआ करता ਸੀ पंजाब का, वो दोबारा से अपनी जो ओल्ड ग्लोरी ਦੇ ਵਿੱਚ ਆਏਗਾ।
ਜੇ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਕਹਿੰਦੇ ਸੈਰੀਕਲਚਰ ਦਾ ਹੱਬ ਮੰਨਿਆ ਜਾਂਦਾ, ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਕੰਮ ਕੀਤਾ ਜਾਂਦਾ ਕਿ ਸਿਰਫ ਪਠਾਨਕੋਟ ਨੂੰ ਹੀ ਪਹਿਲ ਦਿੱਤੀ ਗਈ ਹੈ?
जो कंडी एरिया है पंजाब का, ट्रेडिशनली उस पूरे कंडी एरिया ਦੇ ਵਿੱਚ ਹੀ ਸੈਰੀਕਲਚਰ ਦਾ काम होता रहा है, फार्मर्स काम करते रहे हैं, but over the time due to shortage of mulberry leaves भी है, टेक्निकल अपग्रेडेशन भी नहीं हुआ, फार्मर्स ਨੂੰ हो सकता है कि ਚੰਗਾ सपोर्ट भी नहीं मिला, उसकी वजह से और एक जनरेशन चेंज की वजह से भी काफ़ी सारे फार्मर जो है सेरीकल्चर ਦੇ ਕੰਮ ਨੂੰ ਛੱਡ ਕੇ ਚਲੇ ਗਏ। ਜਦੋਂ ਇਸ ਟਾਈਪ ਦਾ ਪ੍ਰੋਜੈਕਟ ਆਏਗਾ ਔਰ ਸਾਨੂੰ ਉਮੀਦ ਹੈ ਕਿ ਅਸੀਂ ਇਸ ਪ੍ਰੋਜੈਕਟ ਨੂੰ ਜੋ ਨੇਬਰਿੰਗ ਜੋ ਡਿਸਟ੍ਰਿਕਟ ਹੈ, ਜਿਵੇਂ ਕਿ ਹੁਸ਼ਿਆਰਪੁਰ ਹੈ, ਗੜ੍ਹਸ਼ੰਕਰ ਹੈ, ਉਸ ਦੇ ਵਿੱਚ ਵੀ ਅਸੀਂ ਇਸ ਨੂੰ ਇੰਪਲੀਮੈਂਟ ਕਰਾਂਗੇ ਔਰ ਉਸਕੇ ਵੀ DPR ਜਾਂ ਪ੍ਰੋਜੈਕਟ ਬਣਾ ਕੇ ਅਸੀਂ CSB ਨੂੰ ਭੇਜਾਂਗੇ। ਸਾਨੂੰ ਉਮੀਦ ਹੈ ਕਿ ਉਸ ਦੇ ਲਈ ਵੀ ਸਾਨੂੰ ਅਪਰੂਵਲ ਮਿਲੇਗੀ।
ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਸਾਡੇ ਕਿਸਾਨ ਭਰਾਵਾਂ ਦੇ ਲਈ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ यही कहना चाहूँगा कि स्पेशली जो कंडी एरिया के किसान हैं, ਜਿਨ੍ਹਾਂ ਦੇ ਕੋਲ जो इनकम के सोर्स हैं वो ਘੱਟ हैं, तो ਮੈਂ ਉਹਨਾਂ ਨੂੰ यही कहना चाहूँगा कि जो महकमा है, फॉरेस्ट डिपार्टमेंट है, ਨਾਲ ਨਾਲ और भी ਵੱਖ ਵੱਖ महकमे और सरकार है अपनी तरफ से पूरा एफर्ट लगा रही है। फार्मर भाई जो हैं वो महकमे ਦੇ ਨਾਲ ਮਿਲ ਜੁਲ ਕੇ और अपना पूरा एफर्ट लगा के और ਇਸ ਪ੍ਰੋਜੈਕਟ ਦੇ ਵਿੱਚ ਕੰਮ करें। ਸਾਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੀ ਜੋ ਸੋਰਸ ਆਫ ਇਨਕਮ ਉਹ बढ़ੇਗਾ, ਉਹਨਾਂ ਦੀ ਲਾਈਵਲੀਹੁੱਡ ਇੰਪਰੂਵਮੈਂਟ ਹੋਏਗੀ ਔਰ ਚੰਗੇ ਜੋ ਹੈ ਸੈਰੀਕਲਚਰ ਦੇ ਦਿਨ ਹੈ ਉਹ ਵਾਪਿਸ ਲੌਟ ਕੇ ਪੰਜਾਬ ਦੇ ਵਿੱਚ ਆਏਂਗੇ।
ਜਿੱਦਾਂ ਸਰ ਨੇ ਜਾਣਕਾਰੀ ਦਿੱਤੀ ਕਿ ਬਿਨਾਂ ਕਿਸੇ ਲਾਗਤ ਤੋਂ ਤੁਸੀਂ ਇਹ ਕੰਮ ਸ਼ੁਰੂ ਕਰ ਸਕਦੇ ਹੋ ਤੇ ਉਹਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਸਰ, ਤੁਸੀਂ ਸਾਨੂੰ ਤੇ ਸਾਡੇ ਕਿਸਾਨ ਵੀਰਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਇਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਹੁਣ ਸਾਡੇ ਨਾਲ ਮੌਜੂਦ ਨੇ ਵਨ ਰੇਂਜ ਆਫੀਸਰ ਸਰਦਾਰ ਜੰਗ ਬਹਾਦਰ ਸਿੰਘ ਜੀ। ਸਰ, ਜੇ ਰੇਸ਼ਮ ਦੇ ਕੀੜਿਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਖਾਣ ਪੀਣ ਦੀ ਗੱਲ ਹੋ ਗਈ, ਤੇ ਉਹਨਾਂ ਦੀ ਸਿਹਤ ਵੱਲ ਜੇ ਜਾਈਏ ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਿਹਤ ਬਾਰੇ ਉਹਨਾਂ ਦੀ ਉਹ ਜਿਹੜੀ ਖੁਰਾਕ ਉਹ ਲੈਂਦੇ ਹੈਗੇ ਆ, ਮਲਬਰੀ ਦੇ ਪੱਤੇ ਹੀ ਲੈਂਦੇ ਆ। ਉਹਦੇ ਵਾਸਤੇ ਵੀ ਡਿਪਾਰਟਮੈਂਟ ਨੇ ਅਲੱਗ-ਅਲੱਗ ਮਤਲਬ ਪਲਾਂਟੇਸ਼ਨਸ ਜਿਹੜੀਆਂ ਹੈਗੀਆਂ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੇ ਆਪਾਂ ਅਡੋਪਟ ਕੀਤੇ ਆ, ਉਹ ਕੀਤੀਆਂ ਹੋਈਆਂ ਨੇ। ਉਸ ਤੋਂ ਇਲਾਵਾ ਜੇ ਉੱਥੇ ਪੱਤੇ ਮੁੱਕ ਜਾਂਦੇ ਆ ਤਾਂ ਵਿਭਾਗ ਆਪਣੇ ਤੌਰ 'ਤੇ ਆਪਣੇ ਉਪਰਾਲੇ ਕਰਕੇ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚ ਉਹ ਜਿਹੜੇ ਹੈ ਮਤਲਬ ਕਿ ਫੀਡ ਜਿਹੜੀ ਉਹਨਾਂ ਦੀ ਉਹ ਉਹਨਾਂ ਨੂੰ ਮੁਹੱਈਆ ਕਰਵਾ ਦਿੰਦਾ ਹੈ, ਜਿਹਦੇ ਨਾਲ ਉਹਨਾਂ ਦਾ ਕੋਈ ਵੀ ਜਿਹੜਾ ਹੈਗਾ ਉਹ ਫਰਕ ਸਿਹਤ 'ਤੇ ਨਹੀਂ ਪੈਂਦਾ ਹੈਗਾ ਔਰ ਵਧੀਆ ਤਰੀਕੇ ਨਾਲ ਜਿਹੜੇ ਹੈਗੇ ਆ ਉਹ ਆਪਣਾ ਜਿਹੜਾ ਹੈਗਾ ਉਹ ਰੀਜਨਰੇਟ ਹੋ ਜਾਂਦੇ ਆ।
ਤੇ ਜੇ ਕਿਸਾਨਾਂ ਦੀ ਸਹੂਲਤ ਦੀ ਗੱਲ ਕਰੀਏ ਤਾਂ ਕਿਸਾਨਾਂ ਲਈ ਸਰਕਾਰ ਕੀ ਉਪਰਾਲਾ ਕਰ ਰਹੀ ਹੈ?
ਕਿਸਾਨਾਂ ਦੇ ਵਾਸਤੇ ਵਨ ਵਿਭਾਗ ਵੱਲੋਂ, ਸਰਕਾਰ ਵੱਲੋਂ ਜੋ ਉਪਰਾਲਾ ਕੀਤਾ ਗਿਆ ਜੀ, ਅਸੀਂ ਉਹਨਾਂ ਦਾ ਕੋਈ ਵੀ ਜਿਹੜਾ ਹੈਗਾ ਮਤਲਬ ਕਿ ਹਰ ਪਿੰਡ ਦੇ ਵਿੱਚ ਹਰ ਇੱਕ ਕਿਸਾਨ ਦੇ ਤੇ ਆਪਾਂ ਟੋਟਲ 116 ਕਿਸਾਨ ਚੁਣੇ ਸੀਗੇ, ਜਿਨ੍ਹਾਂ ਵਿੱਚ ਅਲੱਗ-ਅਲੱਗ ਕਿਸਾਨਾਂ ਦੇ ਵਾਸਤੇ ਅਸੀਂ ਇੱਕ ਮਤਲਬ ਤਿੰਨ ਕਿਸਾਨਾਂ ਵਾਸਤੇ ਇੱਕ ਸ਼ੈੱਡ ਜਿਹੜਾ ਹੈਗਾ ਉਹ ਵਿਭਾਗ ਨੇ ਆਪਣੇ ਵੱਲੋਂ ਬਣਵਾ ਕੇ ਜਿਹੜਾ ਹੈਗਾ ਉਹ ਦਿੱਤਾ ਹੈਗਾ। ਉਹ ਟੋਟਲ ਅਸੀਂ 30 ਕਿਸਾਨ ਸਾਡੇ ਕੋਲ ਇਸ ਵੇਲੇ ਕੰਮ ਕਰ ਰਹੇ ਆ, ਜਿਨ੍ਹਾਂ ਵਿੱਚੋਂ ਅਸੀਂ 10 ਸ਼ੈੱਡਾਂ ਜਿਹੜੀਆਂ ਨੇ ਬਣਾ ਕੇ ਦੇ ਚੁੱਕੇ ਹਾਂ। 15 ਸ਼ੈੱਡਾਂ ਅਸੀਂ ਇਸ ਸਾਲ ਬਣਾ ਕੇ ਦੇਵਾਂਗੇ, 31 ਸ਼ੈੱਡਾਂ ਅਸੀਂ ਅਗਲੇ ਸਾਲ ਬਣਾ ਕੇ ਦੇਵਾਂਗੇ, ਜਿਹੜੀਆਂ ਕਿ ਉਹਨਾਂ ਵਾਸਤੇ ਸਿਰਫ ਉਹਨਾਂ ਨੂੰ ਕੋਈ ਉਹਨਾਂ ਦਾ ਪੈਸਾ ਨਹੀਂ ਲੱਗਿਆ, ਉਹਨਾਂ ਦਾ ਕੋਈ ਸ਼ੇਅਰ ਨਹੀਂ ਹੈਗਾ। ਸਾਰਾ ਜਿਹੜੀ ਗ੍ਰਾਂਟ ਹੈਗੀ ਹੈ ਉਹ ਗੌਰਮੈਂਟ ਵੱਲੋਂ, ਫੋਰੈਸਟ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹਨਾਂ ਦਾ ਜਿਹੜਾ ਜੀਵਨ ਪੱਧਰ ਹੈ ਉੱਪਰ ਚੁੱਕਿਆ ਜਾ ਸਕੇ, ਉਹਨਾਂ ਦੀ ਇਨਕਮ ਜਿਹੜੀ ਹੈ ਉਹ ਵਧਾਈ ਜਾ ਸਕੇ। ਔਰ ਇਹ ਬੜਾ ਇੱਕ ਛੋਟੇ ਸਪੈਨ ਦਾ ਕੰਮ ਹੈਗਾ। ਉਸ ਤੋਂ ਇਲਾਵਾ ਵੀ ਉਹਨਾਂ ਸ਼ੈੱਡਾਂ ਦੇ ਵਿੱਚ ਉਹ ਜਿੱਦਾਂ ਮਸ਼ਰੂਮ ਕਲਟੀਵੇਸ਼ਨ ਦਾ ਕੰਮ ਹੈਗਾ ਉਹ ਕਰ ਸਕਦੇ ਹੈ, ਜਿਹਦੇ ਬਾਰੇ ਉਹਨਾਂ ਨੂੰ ਹਾਲ ਪਿੱਛੇ ਹੀ ਇੱਕ ਟ੍ਰੇਨਿੰਗ ਵੀ ਮਸ਼ਰੂਮ ਕਲਟੀਵੇਸ਼ਨ ਰਿਗਾਰਡਿੰਗ ਦਵਾਈ ਗਈ ਹੈ ਤਾਂ ਕਿ ਉਹਨਾਂ ਦਾ ਜੀਵਨ ਪੱਧਰ ਜਿਹੜਾ ਉਹ ਉੱਚਾ ਉੱਠ ਸਕੇ ਅਤੇ ਉਹ ਆਪਣਾ ਜਿਹੜਾ ਜੀਵਨ ਜਿਹੜਾ ਹੈਗਾ ਪ੍ਰਫੁੱਲਿਤ ਤੌਰ 'ਤੇ ਜੀ ਸਕਣ।
ਕਿਸਾਨਾਂ ਨੂੰ ਬਹੁਤ ਵਧੀਆ ਤੁਸੀਂ ਸਹੂਲਤ ਮੁਹੱਈਆ ਕਰਵਾ ਰਹੇ ਹੋ ਤੇ ਤੁਸੀਂ ਅਗਲੇ ਸਾਲ ਦੀਆਂ ਪਲੈਨਿੰਗਸ ਵੀ ਕੀਤੀਆਂ ਹੋਈਆਂ ਨੇ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਹੋਰ ਫੈਸਿਲਿਟੀਜ਼, ਸਹੂਲਤਾਵਾਂ ਤੁਸੀਂ ਦੇਣੀਆਂ ਨੇ। ਤੇ ਹੁਣ ਸਾਡੇ ਕਿਸਾਨ ਭਰਾਵਾਂ ਦੇ ਲਈ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ?
ਕਿਸਾਨ ਭਰਾਵਾਂ ਦੇ ਲਈ ਸੰਦੇਸ਼ ਇਹੀ ਹੈ ਜੀ, ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਸ਼ੈੱਡਾਂ ਬਣਾ ਕੇ ਦਿੱਤੀਆਂ ਨੇ, ਉਹਦੇ ਵਿੱਚ ਉਹਨਾਂ ਨੂੰ ਇਨਫਰਾਸਟ੍ਰਕਚਰ ਵੀ ਪ੍ਰੋਵਾਈਡ ਕਰਵਾਇਆ ਗਿਆ। ਉਹਨਾਂ ਨੂੰ ਉਹਦੇ ਵਿੱਚ ਸਮਾਨ ਹਰ ਤਰ੍ਹਾਂ ਦਾ ਜੋ ਕਿ ਉਹ 'ਚ ਯੂਜ਼ ਹੁੰਦਾ ਹੈ, ਪਲੱਸ ਮੈਡੀਸਨਸ ਜਿਹੜੀਆਂ ਨੇ, ਦਵਾਈਆਂ ਯੂਜ਼ ਹੁੰਦੀਆਂ ਨੇ, ਉਹ ਸਰਕਾਰ ਨੇ ਆਪਣੇ ਵੱਲੋਂ ਖਰਚਾ ਕਰਕੇ ਵੀ ਵਨ ਵਿਭਾਗ ਦੇ ਰਾਹੀਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਨੇ। ਅਤੇ ਮੈਂ ਉਹਨਾਂ ਅੱਗੇ ਇਹੀ ਬੇਨਤੀ ਕਰਦਾ ਕਿਸਾਨ ਵੀਰਾਂ ਅੱਗੇ ਕਿ ਉਹ ਵੱਧ ਚੜ੍ਹ ਕੇ ਇਹ ਕੰਮ ਜਿਹੜਾ ਹੈਗਾ ਇਹਨੂੰ ਕਰਨ ਔਰ ਤਹਿ ਦਿਲ ਦੇ ਨਾਲ ਵੀ ਵਨ ਵਿਭਾਗ ਉਹਨਾਂ ਦੇ ਨਾਲ ਹੈ, ਸਰਕਾਰ ਉਹਨਾਂ ਦੇ ਨਾਲ ਖੜ੍ਹੀ ਹੈ ਅਤੇ ਉਹ ਆਪਣਾ ਜੀਵਨ ਪੱਧਰ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਆਮਦਨ ਹੈ ਉਹ ਵਧਾਉਣ ਜੀ।
ਸਰਕਾਰ ਬਿਨਾਂ ਕਿਸੇ ਖਰਚੇ ਤੋਂ ਕਿਸਾਨਾਂ ਨੂੰ ਇੰਨੀ ਵਧੀਆ ਸਹੂਲਤ ਦੇ ਰਹੀ ਹੈ ਤੇ ਸਾਨੂੰ ਲੱਗਦਾ ਹੈ ਕਿ ਕਿਸਾਨਾਂ ਨੂੰ ਵੀ ਨਾਲ ਜੁੜਨਾ ਚਾਹੀਦਾ, ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ ਚੁੱਕਣਾ ਚਾਹੀਦਾ। ਸਰ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਸਾਨੂੰ, ਇਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਆਓ ਫਿਰ ਗੱਲਬਾਤ ਕਰਦੇ ਹਾਂ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਜੋ ਕਿ ਰੇਸ਼ਮ ਦੇ ਕੀੜਿਆਂ ਦਾ ਪਾਲਣ ਪੋਸ਼ਣ ਕਰਦੇ ਨੇ, ਤੇ ਜੰਗਲਾਤ ਵਿਭਾਗ ਦੇ ਕਰਮਚਾਰੀ ਵੀ ਸਾਨੂੰ ਇਸ ਦੇ ਬਾਰੇ ਵਿੱਚ ਕੁਝ ਜਾਣਕਾਰੀ ਮੁਹੱਈਆ ਕਰਵਾਉਣਗੇ।
ਮੇਰਾ ਨਾਮ ਪਵਨ ਕੁਮਾਰ, ਮੈਂ ਫਾਰੈਸਟ ਡਿਪਾਰਟਮੈਂਟ 'ਚ ਬਲਾਕ ਅਫਸਰ ਲੱਗਾ ਹੋਇਆ ਜੀ। ਸੈਰੀਕਲਚਰ ਦੇ ਸੰਬੰਧ ਵਿੱਚ ਅਸੀਂ ਟ੍ਰੇਨਿੰਗ ਕਰਨ ਲਈ 10 ਕਿਸਾਨਾਂ ਨੂੰ ਲੈ ਕੇ ਦੇਹਰਾਦੂਨ ਵਿਖੇ ਜਨਵਰੀ ਫਰਵਰੀ 'ਚ ਗਏ ਸੀ ਅਤੇ 3 ਦਿਨ ਦੀ ਸਾਡੀ ਟ੍ਰੇਨਿੰਗ ਹੋਈ ਹੈ। ਉਹਦੇ ਬਾਅਦ 'ਚ ਅਸੀਂ ਸੀਡ ਲੈ ਕੇ ਆਏ ਹਾਂ, ਜਿਹਦੀ ਹੈਚਿੰਗ ਅਸੀਂ CRC 'ਚ ਕੀਤੀ ਗਈ ਹੈ। 10-12 ਦਿਨ ਦੀ ਹੈਚਿੰਗ ਤੋਂ ਬਾਅਦ ਉਹ ਜਿਹੜੇ ਸੀਡ ਤਿਆਰ ਕੀਤਾ ਸੀ, ਉਹ ਕਿਸਾਨਾਂ ਨੂੰ ਦੇ ਦਿੱਤਾ ਗਿਆ। ਵਨ ਵਿਭਾਗ ਨੇ 30 ਬੰਦਿਆਂ ਦੀ ਚੋਣ ਕਰਕੇ ਕਿਸਾਨਾਂ ਨੂੰ ਜਿਹੜਾ ਉਹ ਸੀਡ ਹੈ ਤਿਆਰ ਕੀਤਾ ਸੀ ਜਿਹੜਾ, ਉਹ ਦੇ ਦਿੱਤਾ ਗਿਆ। ਉਹਦੇ ਬਾਅਦ 30 ਦਿਨ ਦੇ ਮਤਲਬ ਪ੍ਰੋਸੈਸ ਦੇ ਬਾਅਦ ਉਹਨਾਂ ਲੋਕਾਂ ਤਿਆਰ ਕਰਕੇ ਕੋਕੂਨ ਤਿਆਰ ਕੀਤਾ ਅਤੇ ਉਹਨਾਂ ਨੂੰ ਸੇਲ ਕੀਤਾ। ਜੋ ਪ੍ਰੋਫਿਟ ਆਇਆ, ਉਹ ਕਿਸਾਨਾਂ ਨੂੰ ਆਪ ਮਿਲਿਆ।
ਮੈਂ ਰਘੁਨਾਥ ਸਿੰਘ, ਪਿੰਡ ਭਾਦਨ, ਜ਼ਿਲ੍ਹਾ ਗੁਰਦਾਸਪੁਰ ਤੋਂ ਬੋਲਦਾ। ਇਹ ਸਾਨੂੰ ਜੀ ਸ਼ੈੱਡਾਂ ਮਿਲੀਆਂ ਨੇ, ਜੰਗਲਾਤ ਵਾਲਿਆਂ ਨੇ ਦਿੱਤੀਆਂ ਨੇ ਅਤੇ ਨਾਲ ਹੀ ਸਮਾਨ ਵੀ ਸਾਡਾ ਸਾਰਾ ਜਿੰਨਾ ਵੀ ਹੈ ਟੋਟਲ ਇਹਨਾਂ ਨੇ ਦਿੱਤਾ, ਦਵਾਈਆਂ ਵੀ ਦਿੱਤੀਆਂ ਨੇ ਅਤੇ ਇੱਕ ਵਾਰੀ ਪਾਈਆਂ ਅਸੀਂ ਅਤੇ ਚਲੋ ਫਾਇਦਾ ਤਾਂ ਹੋਇਆ ਹੀ, ਥੋੜ੍ਹਾ ਬਹੁਤ ਫਾਇਦਾ ਤਾਂ ਹੋਇਆ ਹੀ, ਲੇਕਿਨ ਅਗਾਂਹ ਵਾਸਤੇ ਅਸੀਂ ਵੀ ਇਹ ਕੰਮ ਕਰਨਾ ਚਾਹੁੰਦੇ ਹਾਂ। ਚਲੋ ਮਾੜਾ ਮੋਟਾ ਜਿਹੜੀ ਮਜ਼ਦੂਰੀ ਹੈ, ਜਿਹੜੀ ਦਿਹਾੜੀ ਦਿਹੂੜੀ ਲੱਗਦੀ ਰਹੇ ਤਾਂ ਚਲੋ ਮਿਹਨਤ ਕਰਕੇ ਕੁਛ ਨਾ ਕੁਛ ਹੱਥ ਪੱਲੇ ਪੈ ਜਾਂਦਾ ਜੀ। ਅਤੇ ਨਾਲ ਜਿਹੜਾ ਇਹਦੇ ਨਾਲ ਰੇਟ ਦਾ ਫਰਕ ਪੈਂਦਾ ਜੀ। ਰੇਟ ਜੇ ਵੱਧ ਜਾਏ, ਚੰਗਾ ਲੱਗੇ ਤਾਂ ਫਾਇਦਾ ਹੋ ਜਾਂਦਾ, ਜੇ ਘੱਟ ਲੱਗੇ ਤਾਂ ਨੁਕਸਾਨ ਵੀ ਹੋ ਜਾਂਦਾ ਜੀ।
ਮੈਂ ਜੋਗਿੰਦਰ ਸਿੰਘ, ਪਿੰਡ ਭਾਦਨ, ਡਿਸਟ੍ਰਿਕਟ ਪਠਾਨਕੋਟ ਦਾ ਰਹਿਣ ਵਾਲਾ ਹਾਂ ਅਤੇ ਮੈਂ ਇੱਕ ਫਾਰਮਰ ਹਾਂ। ਉਹਦੇ ਨਾਲ ਨਾਲ ਮਹਿਕਮੇ ਵੱਲੋਂ ਸਾਨੂੰ ਇਹ ਸ਼ੈੱਡਾਂ ਪਵਾ ਕੇ ਦਿੱਤੀਆਂ, ਰੇਸ਼ਮ ਦੇ ਕੀੜਿਆਂ ਦਾ ਕੰਮ ਅਸੀਂ ਕਰਦੇ ਹਾਂ ਜੀ। ਅਤੇ ਮਹਿਕਮੇ ਵੱਲੋਂ ਸਾਡੀ ਪੂਰੀ ਸਪੋਰਟ ਕੀਤੀ ਗਈ ਹੈ, ਹਰ ਸਮਾਨ ਸਾਨੂੰ ਲੈ ਕੇ ਦਿੱਤਾ ਗਿਆ, ਸ਼ੈੱਡਾਂ ਵੀ ਪਾ ਕੇ ਦਿੱਤੀਆਂ ਗਈਆਂ ਨੇ, ਜਿਹਦੇ ਨਾਲ ਸਾਨੂੰ ਕਾਫੀ ਫਾਇਦਾ ਹੋਇਆ ਹੈ ਅਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਇਹਨੂੰ ਵਧੀਆ ਤਰੀਕੇ ਨਾਲ ਬਣਾਉਣ ਵਾਸਤੇ ਮਹਿਕਮੇ ਵੱਲੋਂ ਪੂਰੇ ਸਹਿਯੋਗ ਦਿੱਤਾ ਜਾ ਰਿਹਾ ਹੈ ਅਤੇ ਇਸ ਕੰਮ ਨੂੰ ਅੱਗੇ ਲਿਜਾਣ ਵਾਸਤੇ ਇਹਨਾਂ ਦਾ ਕਾਫੀ ਯੋਗਦਾਨ ਰਿਹਾ ਹੈ।
ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਭਾਦਨ, ਤਹਿਸੀਲ ਧਾਰ ਕਲਾਂ, ਅਤੇ ਮੈਂ ਰੇਸ਼ਮ ਦਾ ਕੰਮ ਕਰਦਾ ਤਕਰੀਬਨ ਇਸੇ ਸਾਲ 'ਚ ਕੀਤਾ ਨਵਾਂ ਨਵਾਂ ਜੀ। ਅਤੇ ਮਹਿਕਮੇ ਵੱਲੋਂ ਸਾਨੂੰ ਜਿਹੜੀ ਵੀ ਚੀਜ਼ ਦੀ ਮੰਗ ਕਰਦੇ ਹਾਂ, ਮਹਿਕਮਾ ਫੌਰਨ ਸਾਡੇ ਕੋਲ ਪਹੁੰਚਾਉਂਦਾ ਜੀ। ਬਾਕੀ ਲਾਈਟਾਂ ਜਾਂ ਹੋਰ ਟਰੇਆਂ, ਹੋਰ ਜਾਲੀਆਂ ਦਾ ਹਰ ਇੱਕ ਸਮਾਨ ਜਿਹੜਾ ਟਾਈਮ ਟਾਈਮ ਦੇ ਸਿਰ ਪੁੱਜਾ ਦਾ, ਦਵਾਈਆਂ, ਸਪਰੇਆਂ ਵਾਲੇ ਪੰਪ, ਹਰ ਇੱਕ ਚੀਜ਼ ਜਿਹੜੀ ਹੈ ਸਾਨੂੰ ਮਹਿਕਮਾ ਦੇ ਰਿਹਾ। ਮਹਿਕਮੇ ਦਾ ਅਸੀਂ ਬੜਾ ਬੜਾ ਧੰਨਵਾਦ ਕਰਦੇ ਹਾਂ। ਨਾਲ ਨਾਲ ਸਾਡਾ ਇਹ ਰੁਜ਼ਗਾਰ ਥੋੜ੍ਹਾ ਅਸੀਂ ਆਖਦੇ ਹਾਂ ਵੀ ਦਿਨ ਤੋਂ ਦਿਨ ਵਧਾਈਏ, ਕਿਉਂਕਿ ਪਿਛਲੇ ਸਾਲ ਸਾਡਾ ਥੋੜ੍ਹਾ ਨੌਲੇਜ ਘੱਟ ਸੀ। ਹੁਣ ਗਾਂਹ ਗਿਆ ਅਸੀਂ ਰੇਸ਼ਮ ਦੇ ਕੀੜੇ ਜਦੋਂ ਪਾਵਾਂਗੇ, ਥੋੜ੍ਹਾ ਹੋਰ ਜ਼ਿਆਦਾ ਹੋ ਜਾਣਾ। ਅਤੇ ਗੱਲ ਵੱਡੀ ਇੱਕ ਹੈ ਜੀ, ਮੰਡੀਕਰਨ ਦਾ ਸਿਰਫ ਨਾ ਸਾਨੂੰ ਥੋੜ੍ਹੀ ਕੁ ਪ੍ਰੋਬਲਮ ਹੈ। ਮੰਡੀਕਰਨ ਦੇ ਵਿੱਚ ਹੀ ਰੇਟ ਦੇ ਨਾਲ ਗੜਬੜੀ ਜਦੋਂ ਹੁੰਦੀ ਹੈ ਨਾ ਜੀ, ਉਦੋਂ ਸਾਨੂੰ ਥੋੜ੍ਹੀ ਇੱਕ ਦਿੱਕਤ ਆਉਂਦੀ ਹੈ ਕਿ ਇੰਨੀ ਮਿਹਨਤ ਕਰੀਏ ਅਤੇ ਮੰਡੀਕਰਨ ਵਾਲਾ ਕੁਛ ਸਾਨੂੰ ਘਾਟੇ 'ਚ ਪਾਉਂਦੇ ਨੇ।
ਹੋਰ ਅਸੀਂ ਇਹ ਕਿਸਾਨੀ ਦਾ ਕੰਮ ਕਰਨੇ ਆ, ਮੱਕੀ ਬੀਜਦੇ ਹਾਂ, ਝੋਨਾ ਬੀਜਦੇ ਹਾਂ, ਤਿਲ ਮਾਂਹ, ਟਮਾਟਰ, ਖੀਰਾ, ਹਰ ਇੱਕ ਚੀਜ਼ ਲਾਉਂਦੇ ਹਾਂ ਤੇ ਉਹ ਵੀ ਕੰਮ ਸਾਡਾ ਆਪਣਾ ਚੱਲ ਰਿਹਾ ਜੀ।
ਮੇਰਾ ਨਾਮ ਰਕੇਸ਼ ਸਿੰਘ ਜੀ, ਮੈਂ ਪਿੰਡ ਭਾਦਨ ਦਾ ਰਹਿਣ ਵਾਲਾ ਹਾਂ। ਮੈਂ ਇੱਕ ਫਾਰਮ ਦੇ ਨਾਲ ਨਾਲ ਇੱਕ ਰੇਸ਼ਮ ਦੇ ਕੀੜੇ ਦਾ ਵੀ ਕੰਮ ਕਰਦਾ, ਜਿਹੜਾ ਕਿ ਸਾਨੂੰ ਇਹ ਮਹਿਕਮੇ ਵੱਲੋਂ ਜਾਂ ਸਰਕਾਰ ਵੱਲੋਂ ਸਾਨੂੰ ਸਹੂਲਤਾਂ ਦਿੱਤੀਆਂ ਗਈਆਂ, ਸ਼ੈੱਡ ਬਣਾਏ ਗਏ, ਇਹਨਾਂ ਵਾਸਤੇ ਸਮਾਨ, ਦਵਾਈਆਂ ਵਗੈਰਾ, ਸਾਨੂੰ ਜੋ ਵੀ ਸਮਾਨ ਦੀ ਲੋੜ ਹੁੰਦੀ ਹੈ, ਬਸ ਕਹਿਣਾ ਹੈ ਸਾਨੂੰ, ਇਹ ਮਹਿਕਮੇ ਵਾਲੇ ਸਾਨੂੰ ਇਹਨਾਂ ਨੂੰ ਪੂਰਾ ਕਰਦੇ ਨੇ।
ਮੈਂ Nitin Kumar, one guard incharge, Shahpurkandi beat, range Dhar Kalan ਅਤੇ ਡਿਵੀਜ਼ਨ ਪਠਾਨਕੋਟ ਤੋਂ। ਅਸੀਂ ਇੱਥੇ ਜਿਹੜਾ ਰੇਸ਼ਮ ਦਾ ਕੀੜੇ ਪਾਲਣ ਦਾ ਜਿਹੜਾ ਕੰਮ ਆ, ਲੋਕਾਂ ਨੂੰ ਮੁਹੱਈਆ ਕਰਾਉਂਦੇ। ਹਰੇਕ ਚੀਜ਼ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਹੁੰਦੀਆਂ ਨੇ, ਉਹਨਾਂ ਦੇ ਅਕੋਰਡਿੰਗ ਜਿਹੜੀ ਵੀ ਇਹਨਾਂ ਨੂੰ ਚੀਜ਼ ਦੀ ਜ਼ਰੂਰਤ ਪੈਂਦੀ ਆ, ਉਹ ਚੀਜ਼ ਅਸੀਂ ਇਹਨਾਂ ਨੂੰ ਮੁਹੱਈਆ ਕਰਵਾ ਦਿੰਦੇ ਹਾਂ। ਜਿੱਦਾਂ ਕਿ ਲਾ ਲਓ ਵੀ ਅਸੀਂ ਸ਼ੁਰੂਆਤ ਤੋਂ ਲੈ ਕੇ ਜਿਹੜੀ ਜਿਹੜੀ ਚੀਜ਼ ਆ, ਇਹਨਾਂ ਨੂੰ ਟਰੇਜ਼ ਵਗੈਰਾ, ਸ਼ੈੱਡਾਂ ਵਧੀਆ ਪਵਾ ਕੇ, ਅੰਦਰ ਦਵਾਈਆਂ ਤੋਂ ਲੈ ਕੇ ਲਾਸਟ ਟਾਈਮ ਤੱਕ ਜਿਹੜੀ ਜਿਹੜੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਪੈਂਦੀ ਆ, ਔਰ ਦਿਨ ਰਾਤ ਅਸੀਂ ਜਿਹੜੀ ਕਿ ਜੇ ਇਹਨਾਂ ਨੂੰ ਕੋਈ ਰਾਤ ਬਰਾਤੇ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਇਹਨਾਂ ਨੂੰ ਮੁਹੱਈਆ ਕਰਵਾਉਂਦੇ ਹਾਂ। ਔਰ ਸਾਡੇ ਅਫਸਰਾਂ ਵੱਲੋਂ ਵੀ ਹਦਾਇਤਾਂ ਕੀਤੀਆਂ ਗਈਆਂ ਕਿ ਇਹਨਾਂ ਦਾ ਵੱਧ ਚੜ੍ਹ ਕੇ ਨਾਲ ਹੋ ਕੇ ਜਿੰਨਾ ਸਹਿਯੋਗ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦੇਣਾ ਆ।
ਮੈਂ ਅਜੇ ਸਿੰਘ, ਬਲਾਕ ਅਫਸਰ, ਸ਼ਾਹਪੁਰਕੰਡੀ ਬਲਾਕ ਤੇ ਲੱਗਾ ਹੋਇਆ ਹਾਂ। ਇਸ ਬਲਾਕ ਦੇ ਵਿੱਚ ਸੈਰੀਕਲਚਰ ਪ੍ਰੋਜੈਕਟ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਪਹਿਲਾ ਉਪਰਾਲਾ ਇੱਥੇ ਅਸੀਂ ਲੈ ਕੇ ਆਏ ਹਾਂ। ਇਸ ਪ੍ਰੋਜੈਕਟ ਤਹਿਤ 10 ਸ਼ੈੱਡਾਂ ਜਿਹੜੀਆਂ ਨੇ, ਜਿਹੜੀਆਂ 4 ਸ਼ੈੱਡਾਂ ਨੇ ਉਹ ਸਮਾਣੂ ਪਿੰਡ, ਇਹ ਭਾਦਨ ਪਿੰਡ, ਤੇ 2 ਸ਼ੈੱਡਾਂ ਜਿਹੜੀਆਂ ਦੁਰੰਗਖੜ 'ਚ ਤੇ 4 ਸ਼ੈੱਡਾਂ ਫੰਗਤੋਲੀ ਪਿੰਡ 'ਚ ਤਿਆਰ ਕੀਤੀਆਂ ਗਈਆਂ। ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਸੀਗਾ, ਵਧੀਆ ਕੰਮ ਲੋਕਾਂ ਨੇ ਕੀਤਾ ਹੈ। ਅਸੀਂ ਲੋਕਾਂ ਦੇ ਨਾਲ ਹਮੇਸ਼ਾ ਹੀ ਜੁੜੇ ਰਹੇ ਹਾਂ। ਜਿੱਦਾਂ ਵੀ ਕਿਸੇ ਨੂੰ ਕੋਈ ਜ਼ਰੂਰਤ ਸੀਗੀ, ਅਸੀਂ ਇਹਨਾਂ ਦੀਆਂ ਹਰ ਜ਼ਰੂਰਤ ਨੂੰ ਪੂਰਾ ਕੀਤਾ ਹੈ। ਸਰਕਾਰ ਵੱਲੋਂ ਇੱਥੇ ਪਲਾਂਟੇਸ਼ਨਾਂ ਕਰਵਾਈਆਂ ਗਈਆਂ ਨੇ। ਇਹਨਾਂ ਨੂੰ ਅਸੀਂ ਵੇਲੇ ਵੇਲੇ ਇਹਨਾਂ ਨੂੰ ਅਸੀਂ ਪੱਤਾ ਜਿਹੜਾ ਆ ਉਹ ਕੀੜਿਆਂ ਨੂੰ ਪਾਉਣ ਵਾਸਤੇ ਪ੍ਰੋਵਾਈਡ ਕੀਤਾ ਹੈ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਸੀਗਾ।
ਜਿਵੇਂ ਕਿ ਤੁਸੀਂ ਦੇਖਿਆ ਹੀ ਹੈ ਕਿ ਰੇਸ਼ਮ ਦੇ ਕੀੜਿਆਂ ਦਾ ਪਾਲਣ ਪੋਸ਼ਣ ਕਿਵੇਂ ਕੀਤਾ ਜਾਂਦਾ ਹੈ ਤੇ ਸਵੈ ਰੋਜ਼ਗਾਰ ਸਹਾਇਤਾ ਸਮੂਹ ਤੇ ਜੰਗਲਾਤ ਵਿਭਾਗ ਦੇ ਕਰਮਚਾਰੀ ਇਸ ਵਿੱਚ ਆਪਣਾ ਪੂਰਾ ਯੋਗਦਾਨ ਦੇ ਰਹੇ ਨੇ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੀ ਵਾਰ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।